ਲੋਕੇਸ਼ਨ ਹੈਗੀ ਆ ਜੀ ਨਕੋਦਰ ਬੱਸ ਸਟੈਂਡ ਦੇ ਨਾਲ ਹੀ, ਸਿਵਲ ਹਸਪਤਾਲ ਰੋਡ, ਸਿੰਘ ਸਭਾ ਗੁਰਦੁਆਰੇ ਦੇ ਨਾਲ ਆਪਣਾ ਹੈਗਾ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ। ਹਾਂਜੀ, ਕੰਟੈਕਟ ਨੰਬਰ ਹੈਗਾ ਹੈ ਅਠਾਨਵੇਂ ਇੱਕ ਚਾਰ ਚਾਰ ਅਠੱਤਰ ਸੱਤ ਇੱਕ ਨੌਂ, ਅਠਾਨਵੇਂ ਇੱਕ ਚਾਰ ਚਾਰ ਅਠੱਤਰ ਸੱਤ ਇੱਕ ਨੌਂ। ਦੂਸਰਾ ਕੰਟੈਕਟ ਨੰਬਰ ਹੈਗਾ ਨੜਿੰਨਵੇਂ ਇੱਕ ਚਾਰ ਚਾਰ ਅਠੱਤਰ ਸੱਤ ਇੱਕ ਨੌਂ। ਇੱਥੇ ਆਪਾਂ ਹੈਲਥ ਦੇ ਉੱਤੇ ਸਾਰੀ ਅਵੇਅਰਨੈਸ ਕਰਦੇ ਆ ਲੋਕਾਂ ਨੂੰ, ਜਿਹੜੀਆਂ ਅੱਜ ਕੱਲ੍ਹ ਪ੍ਰੋਬਲਮਾਂ ਆ ਰਹੀਆਂ ਆ, ਬਹੁਤ ਸਾਰਾ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰਦੇ ਆ। ਆਨਲਾਈਨ ਕਲਾਸ ਦਿੰਦੇ ਆ ਆਪਾਂ, ਜਿਹੜੀ ਘਰ ਵਿੱਚ ਬੈਠ ਕੇ ਉਹ ਆਪਣੀ ਨੌਲੇਜ ਲੈ ਸਕਦੇ ਆ ਔਰ ਆਪਣਾ ਡਾਈਟ ਪਲਾਨ ਬਣਵਾ ਕੇ, ਆਪਣੀ ਡਾਈਟ ਨੂੰ ਸੈੱਟ ਕਰਕੇ ਆਪਣੀ ਲਾਈਫ ਨੂੰ ਬਹੁਤ ਬੈਟਰ ਕਰ ਸਕਦੇ ਆ। ਚਾਰ ਸਾਲ ਹੋ ਗਏ ਆ, ਚੌਂ ਸਾਲਾਂ ਦੇ ਵਿੱਚ ਇੱਥੇ ਹਜ਼ਾਰਾਂ ਹੀ ਲੋਕ ਆ ਕੇ ਆਪਣੀ ਲਾਈਫ ਨੂੰ ਜਿਹੜੇ ਆ ਬੈਟਰ ਕਰ ਚੁੱਕੇ ਆ।
ਤੀਆਂ ਦਾ ਤਿਉਹਾਰ ਇੱਥੇ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਉਸ ਤੋਂ ਜ਼ਿਆਦਾ ਖੁਸ਼ੀ ਹੁੰਦੀ ਹਰ ਇੱਕ ਨਵੇਂ ਤਿਉਹਾਰ ਦੇ, ਹਰ ਨਵੇਂ ਸਾਲ ਦੇ ਵਿੱਚ, ਕਿਉਂਕਿ ਉਦੋਂ ਤੱਕ ਅਸੀਂ ਬਹੁਤ ਸਾਰੇ ਹੋਰ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਚੇਂਜ ਕਰਦੇ।
ਮੇਰਾ ਨਾਮ ਰਾਜ ਸਿੱਧੂ ਆ, ਨਕੋਦਰ ਸਿਟੀ ਨੂੰ ਬਿਲੋਂਗ ਕਰਦੇ ਆ। ਹੁਣ ਤੱਕ ਤੀਹ ਕਿਲੋ ਫੈਟ ਤੀਹ ਕਿਲੋ ਫੈਟ ਲੂਜ਼ ਕਰਕੇ ਆਪਣੇ ਆਪ ਨੂੰ ਕਈ ਪ੍ਰੋਬਲਮਾਂ ਤੋਂ ਠੀਕ ਕੀਤਾ। ਮੈਨੂੰ ਬਹੁਤ ਯੂਰੀਆ ਸੀ, ਕੈਸਟਰੋਲ ਸੀਗਾ ਔਰ ਸਰਵਾਈਕਲ ਸੀ, ਗੈਸ ਪ੍ਰੋਬਲਮ ਬਹੁਤ ਸੀਗੀ। ਮੈਨੂੰ ਤਾਂ ਡਾਕਟਰ ਨੇ ਇਹ ਵੀ ਕਹਿਤਾ ਵੀ ਤੈਨੂੰ ਹਾਰਟ ਪ੍ਰੋਬਲਮ ਹੋ ਜਾਣੀ ਆ, ਵੀ ਤੁਸੀਂ ਆਪਣਾ weight ਘਟਾਓ।
ਮੇਰਾ ਨਾਮ ਡਾਕਟਰ ਪ੍ਰਿਯੰਕਾ ਸਿੱਧੂ ਹੈ, ਨਕੋਦਰ ਸਿਟੀ ਤੋਂ ਬਿਲੋਂਗ ਕਰਦੀ ਹਾਂ। ਅਠਾਈ ਕਿਲੋ ਫੈਟ ਰਿਡਿਊਸ ਕੀਤੀ ਆ ਤੇ ਬਹੁਤ ਸਾਰੀਆਂ ਪ੍ਰੋਬਲਮ ਤੋਂ ਮੈਂ ਵੀ ਅ, ਰਾਹਤ ਪਾਈ ਆ। ਸੋ weight ਕਾਰਨ ਬਹੁਤ ਸਾਰੀਆਂ ਪ੍ਰੋਬਲਮ ਹੋ ਗਈਆਂ ਸੀਗੀਆਂ। ਪੀਸੀਓਡੀ ਤੇ ਥਾਇਰਾਇਡ ਦੀ ਮੇਨ ਕਾਰਨ ਸੀ, ਜੋ ਆਪਾਂ ਕਹਿੰਦੇ ਆ ਕਿ ਅੱਜ ਕੱਲ ਸਾਰਿਆਂ ਨੂੰ, ਗਰਲਸ ਨੂੰ, ਲੇਡੀਜ਼ ਨੂੰ ਹੋ ਰਹੀਆਂ ਨੇ। ਸੋ ਆਪਣਾ ਫੈਟ ਨੂੰ ਘਟਾਇਆ ਤੇ ਆਪਣੀ ਸਿਹਤ ਨੂੰ ਬਹੁਤ ਵਧੀਆ ਫਿੱਟ ਕੀਤਾ ਤੇ ਅੱਜ ਅਸੀਂ ਸਾਰੇ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਇੰਜੋਏ ਕਰਦੇ ਪਏ ਆ ਜੀ। ਬਿਮਾਰੀਆਂ ਦੂਰ ਕਰਨ ਦਾ ਇਹੀ ਸੀਗਾ ਕਿ weight ਕਿੱਦਾਂ ਘਟਾਉਣਾ, ਇਹ ਨਹੀਂ ਪਤਾ ਸੀ, ਬਟ ਜਦੋਂ ਇੱਕ ਸਹੀ ਕੋਚ ਮਿਲ ਜਾਂਦਾ, ਤੁਹਾਨੂੰ ਸਹੀ ਗਾਈਡੈਂਸ ਮਿਲ ਜਾਂਦੀ ਹੈ, ਤਾਂ ਉਹਦੇ ਲਈ ਤੁਹਾਨੂੰ ਆਉਣਾ ਪਊਗਾ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਤੇ ਆ ਕੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਭਾਰ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਜਿਹੜੀਆਂ ਸਾਡੀਆਂ ਕਿਉਰ ਹੋ ਸਕਦੀਆਂ।
सर, मुझे पता चला, मेरे कोच ने मुझे बताया और मेरे को रमन मैम के और राम सर के आर के पन्नू सेंटर का पता चला और वो यहाँ पे मुझे लेके आए और मेरी लाइफ यहाँ टोटली चेंज हो गई है। थ्री सिक्सटी डिग्री जो है ना, मेरी लाइफ का एंगल चेंज हो गया है और मैं बहुत ही हैप्पी हूँ। मेरे को, मैं तो ये कहना चाहूँगी, मुझे एक दूसरा जन्म मिला है।
क्या मैसेज देना चाहेंगे आप अपने जलंधर वासियों को? नकोदर का नहीं कहूँगा मैं, जलंधर वासियों को कहूँगा।
मैं सबको यही मैसेज देना चाहती हूँ कि आर के पन्नू न्यूट्रिशन सेंटर आए और न्यूट्रिशन लें अपना और अपनी लाइफ को चेंज करें और मतलब बहुत ही हैप्पी, हेल्दी और न्यूट और जो है मेडिसिन फ्री लाइफ आपकी हो जाएगी यहाँ पे आके।
ਤੇ ਸਿਟਿੰਗ ਜੌਬ ਕਰਕੇ ਮੇਰੇ ਐਕਟੀਵਿਟੀ ਕੋਈ ਨਹੀਂ ਸੀਗੀ, ਜਿਸ ਕਰਕੇ ਮੈਨੂੰ ਇਹ ਸਾਰੀਆਂ ਪ੍ਰੋਬਲਮਾਂ ਆਈਆਂ ਸੀਗੀਆਂ। ਤਾਂ ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਮੈਨੂੰ ਖਾਣਾ ਪੀਣਾ ਟ- ਕਿੱਦਾਂ ਠੀਕ ਕਰਨਾ ਚਾਹੀਦਾ, ਮੈਨੂੰ ਕੀ ਲੈਣਾ ਚਾਹੀਦਾ, ਕੀ ਸਾਨੂੰ ਇਨਟੇਕ ਕਰਨਾ ਚਾਹੀਦਾ ਤੇ ਸਾਨੂੰ ਫਿਜ਼ੀਕਲ ਐਕਟੀਵਿਟੀ ਕਿੰਨੀ ਵਧਾਉਣੀ ਚਾਹੀਦੀ ਆ।
ਲੀਵਰ ਫੈਟੀ ਸੀ, ਥਾਇਰਾਇਡ ਸੀ, ਸ਼ੂਗਰ ਸੀ, ਬੈਕ ਪੇਨ ਸੀ, ਸਰਵਾਈਕਲ ਸੀ, ਸਾਰੀਆਂ ਪ੍ਰੋਬਲਮਾਂ ਮੇਰੀਆਂ ਸਹੀ ਹੋ ਗਈਆਂ ਆ। ਤਾਂ ਆਪਣਾ ਖਾਣਾ ਪੀਣਾ ਬਦਲ ਕੇ ਸਹੀ ਹੋਈਆਂ ਆਰ ਕੇ ਪੰਨੂ ਚ ਆ ਕੇ, ਤਾਂ ਬਹੁਤ ਵਧੀਆ ਲੱਗਦਾ।
ਇਸ ਕਮਿਊਨਿਟੀ 'ਚ ਆ ਕੇ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਇਸ ਕਮਿਊਨਿਟੀ 'ਚ ਆ ਕੇ ਮੈਂ ਸਿਰਫ ਆਪਣੇ ਬੇਟੇ ਕਰਕੇ ਆਈ ਸੀ, ਜਿਹਨੂੰ ਨਾ ਹਾਈਪਰ ਥਾਇਰਾਇਡ, ਸ਼ੂਗਰ ਤੱਕ ਦੀ ਪ੍ਰੋਬਲਮ ਸੀ। ਮੇਰੇ ਮੁੰਡੇ ਨੂੰ ਹੈ, ਅੱਠ ਸਾਲ ਦਾ ਮੁੰਡੂ ਆ, ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੇ ਮੈਂ ਤਾਂ ਕਹਿੰਦੇ ਨੇ ਕਿ ਮੈਂ ਆਪਣੇ ਵਾਸਤੇ ਨਹੀਂ, ਮੈਂ ਆਪਣੇ ਸਿਰਫ ਮੁੰਡੇ ਵਾਸਤੇ ਆਈ ਸੀ ਇੱਥੇ, ਤੇ ਉਹਨੂੰ ਸਾਰੀ ਪ੍ਰੋਬਲਮ ਜਿਹੜੀ ਉਹਦੀ ਕਿਉਰ ਹੋ ਚੁੱਕੀਆਂ ਆ। ਹੁਣ ਉਹ ਐਕਟਿਵ ਵੀ ਬਹੁਤ ਥੇਰਾ ਹੋ ਚੁੱਕਿਆ ਹੈ। ਮੈਂ ਆਪਣਾ ਵੀ ਚਾਲੀ ਕੇਜੀ weight loss ਕਰਕੇ ਆਪਣੇ ਆਈਡਲ weight ਨੂੰ ਅਚੀਵ ਕੀਤਾ ਆ।
ਕਿੰਨਾ ਜੀ ਕਿੰਨਾ?
ਮੇਰਾ ਨਾਮ ਇਸ਼ਿਕਾ ਹੈ, ਮੈਂ ਮੋਗੀ ਤੋਂ ਬਿਲੋਂਗ ਕਰਦੀ ਹਾਂ ਤੇ ਗੁੱਡ ਨਿਊਟ੍ਰੀਸ਼ਨ ਯੂਜ਼ ਕਰਕੇ ਮੈਂ ਅੱਠ ਕੇਜੀ ਫੈਟ ਲਾਸ ਕੀਤਾ ਆ। ਮੇਰੇ ਮੰਮਾ ਨੇ ਅਠਾਈ ਕੇਜੀ ਤੇ ਪਾਪਾ ਨੇ ਦਸ ਕੇਜੀਸ।
ਤੀਆਂ ਜਿਹੜੀਆਂ ਪੰਜਾਬੀ ਸੱਭਿਆਚਾਰ ਦਾ ਇੱਕ ਅਹਿਮ ਜਿਹੜਾ ਅ, ਤਿਉਹਾਰ ਆ, ਕਿਉਂਕਿ ਇਹ ਸਾਵਨ ਮਹੀਨੇ ਦੇ ਵਿੱਚ ਜਦੋਂ ਜਿਹੜੀਆਂ ਲੜਕੀਆਂ ਆ, ਪਹਿਲੇ ਸਮੇਂ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਸਾਵਨ ਮਹੀਨੇ ਵਿੱਚ ਕੁੜੀਆਂ ਆਪਣੇ ਸਹੁਰਿਆਂ ਤੋਂ ਪੇਕੇ ਪਰ- ਆਉਂਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀਗਾ ਕਿ ਸੱਸ ਦੇ ਮੱਥੇ ਨਹੀਂ ਲੱਗਣਾ, ਤੇ ਜਿਹੜਾ ਸਾਵਨ ਦਾ ਪੂਰਾ ਮਹੀਨਾ ਪੇਕਿਆਂ ਦੇ ਵਿੱਚ ਜਿਹੜਾ ਉਹ ਬਿਤਾਇਆ ਜਾਂਦਾ ਸੀ। ਪੇਕਾ ਪਰਿਵਾਰ ਆ ਸੰਢੋਰਾ ਲੈ ਕੇ ਆਉਂਦੇ ਹੁੰਦੇ ਸੀ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਅਲੋਪ ਹੋ ਰਿਹਾ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਨੇ ਉਹ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਕਿ ਵਿਸਰ ਚੁੱਕਾ ਸੀ, ਉਸ ਨੂੰ ਨਵੀਨਤਾ ਦੇ ਕੇ, ਉਸ ਨੂੰ ਇੱਕ ਨਵਾਂ ਰੰਗ ਦੇ ਕੇ ਸਾਨੂੰ ਸਾਰਿਆਂ ਨੂੰ ਉਸ ਚੀਜ਼ ਨੂੰ ਯਾਦ ਕਰਵਾਇਆ, ਤੇ ਅੱਜ ਅਸੀਂ ਬਾਹਰ ਬਹੁਤ ਇੰਜੋਏ ਕਰ ਰਹੇ ਹਾਂ।
ਸੌਣ ਦਾ ਮਹੀਨਾ, ਪੰਜਾਬੀ ਸੱਭਿਆਚਾਰ ਵਿਰਸੇ ਸਾਨੂੰ ਭੁੱਲਦੇ ਜਾ ਰਹੇ ਨੇ, ਪਰ ਸੌਣ ਦੇ ਮਹੀਨੇ ਇੱਕ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਵਾ। ਆਰ ਕੇ ਪੰਨੂ ਸੈਂਟਰ ਦੇ ਵਿੱਚ ਮੌਜੂਦ ਆ। ਅੱਜ ਪੰਜਾਬ ਦੀਆਂ ਜਿਹੜੀਆਂ ਅੱਲ੍ਹੜ ਮੁਟਿਆਰਾਂ ਨੱਚ ਨੱਚ ਕੇ ਇੱਥੇ ਧਰਤੀ ਨੂੰ ਕੰਬਾਉਣਗੀਆਂ, ਕਿਉਂਕਿ ਤੀਆਂ ਦਾ ਮੌਸਮ ਆ, ਤੀਆਂ ਦਾ ਮਹੀਨਾ ਆ। ਔਰ ਤੀਆਂ ਜਿਹੜੀਆਂ ਮੈਂ ਜਿਵੇਂ ਪਹਿਲੇ ਦੱਸਿਆ, ਤੀਆਂ ਜਿਹੜੀਆਂ ਇਹ ਭੁੱਲਦਾ ਜਾ ਰਿਹਾ ਪੰਜਾਬ ਦਾ ਵਿਰਸਾ, ਪਰ ਆਰ ਕੇ ਪੰਨੂ ਸੈਂਟਰ ਇਹ ਹਰ ਸਾਲ ਇੱਥੇ ਤੀਆਂ ਮਨਾਉਂਦੇ ਨੇ ਤੇ ਹਰ ਸਾਲ ਅਸੀਂ ਇੱਥੇ ਕਵਰਿੰਗ ਕਰਾਉਣ ਕਰਦੇ ਆ। ਇੱਕ ਅ, ਨਾਲ ਨਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੀਆਂ ਦਾ ਔਰ ਅੱਲ੍ਹੜ ਮੁਟਿਆਰਾਂ ਦਾ ਜਿਹੜਾ ਗਿੱਧਾ ਕਿਸ ਤਰ੍ਹਾਂ ਵਾ।
ਬਾਪੂ ਤੇਰੀ ਮੰਨੇ ਮੇਰੇ ਤੱਕ ਨਾ ਪਾਈ, ਸਾਰਾ ਟੱਬਰ ਵੈਰੀ ਹੋ ਗਿਆ, ਕੋਈ ਨਾ ਦੁੱਖ ਫਰੋਲੇ। ਲੈ ਦੇ ਬੇ ਬਾਪੂ ਕੋਟਣਾ, ਮੈਂ ਸੱਸ ਕੁੱਟਣੀ।
ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਹੁਣ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਮੋਰਨੀ ਆ, ਮੈਂ ਤਾਂ ਸੱਸ ਮਗਲਾਵੇ ਤੋਰਨੀ ਆ, ਮੈਂ ਤਾਂ ਸੱਸ ਮਗਲਾਵੇ ਤੋਰਨੀ। ਮੈਨੂੰ ਕੌਣ ਦੇਵੇ, ਮੈਂ ਵੀ ਕੁੱਤੀ ਪਾਉਣੀ ਆ, ਮੁੰਡਿਆ ਚੱਲੀਏ ਜੱਗ ਤੇ ਤੇਰੀ ਨਾ ਖੜਕਾਉਣੀ ਆ। ਸੋਹਣੀ ਬਾਬੋ ਨੂੰ ਫੇਰ ਵਸਣਾ ਦੇਵੇ, ਸੋਹਣੀ ਬਾਬੋ ਨੂੰ ਫੇਰ ਵਸਣਾ। ਸੁਣਨੀ ਚਾਚੀਏ ਸੁਣਨੀ।
ਸੱਗੀ ਫੁੱਲ ਸਿਰਾਂ ਤੇ ਸੌਂਦੇ, ਬੱਲੇ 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 ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ
ਕਿ ਸਿਹਤ ਦਾ ਪੂਰਾ ਧਿਆਨ ਰੱਖਿਆ ਜਾਂਦਾ ਆ। ਸਿਹਤ ਦੇ ਨਾਲ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ। ਮੇਰੇ ਬਜ਼ੁਰਗ ਆ, ਮੈਂ ਇਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗਾ। ਇੱਧਰ ਅੱਗੇ ਆਓ, ਇੱਧਰ ਆਓ, ਇੱਥੇ ਆਓ ਜਰਾ। ਹਾਂ, ਇੱਥੇ ਆਇਓ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ।
ਕਿਹੜਾ ਪਿੰਡ ਆ ਜੀ?
ਗਲੋਟੀ।
ਭਲੋਟੀ। ਅੱਜ ਗਿੱਧਾ ਪੈ ਰਿਹਾ ਆ, ਤੀਆਂ ਦਾ ਤਿਉਹਾਰ ਮਨਾ ਰਿਹਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ।
ਵਧੀਆ ਲੱਗ ਰਿਹਾ ਜੀ।
ਹਾਂ, ਬਹੁਤ ਖੁਸ਼ੀਆਂ ਬਹੁਤ।
ਨਾਲ ਨਾਲ ਤੁਸੀਂ ਵੀ ਗਿੱਧਾ ਪਾ ਰਹੇ ਹੋ?
ਹਾਂਜੀ।
ਗਿੱਧਾ ਪਾ ਰਹੇ ਹੋ।
ਹਾਂਜੀ।
ਇਹ ਪੁਰਾਣੇ ਦਿਨ ਯਾਦ ਆ ਰਹੇ ਹੋਣੇ ਆ? ਬਹੁਤ ਬਹੁਤ ਆ ਰਹੇ ਆ।
ਬਹੁਤ ਬਹੁਤ ਅਸੀਂ ਤਾਂ।
ਉਦੋਂ ਤਾਂ ਮਹੀਨਾ ਸੌਣ ਦਾ ਹੁੰਦਾ ਸੀ, ਪੀਂਘਾਂ ਝੂਟਦੀਆਂ ਸੀ ਮੁਟਿਆਰਾਂ।
ਹਾਂਜੀ, ਹਾਂ, ਪੀਂਘਾਂ ਝੂਟਦੀਆਂ ਸੀ, ਇਕੱਠੀਆਂ ਹੋ ਜਾਂਦੀਆਂ ਸਾਵਣ ਦੇ ਮਹੀਨੇ ਤੇ ਬਹੁਤ ਪੀਂਘਾਂ ਝੂਟਦੀਆਂ, ਗਿੱਧੇ ਬਹੁਤ ਪਾਉਂਦੀਆਂ ਸੀ, ਬਹੁਤ ਪਾਈਦਾ ਸੀ ਆਪਦੀ ਉਮਰ ਦੇ ਵਿੱਚ।
ਹਾਂ ਹਾਂ। ਤੇ ਵਿਰਸਾ ਹੁਣ ਪੰਜਾਬ ਦਾ ਆਪਾਂ ਭੁੱਲਦੇ ਜਾਂਦੇ ਆ ਇੱਕ ਕਿਸਮ ਦਾ, ਹਨਾ?
ਹਾਂਜੀ ਹਾਂਜੀ।
ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਰਮਨਦੀਪ ਕੌਰ ਆ ਜੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ welcome ਕਰਦੀ ਹਾਂ ਏਕਤਾ ਲਹਿਰ ਵਾਲੇ, ਜਿਹੜੇ ਕਿ ਹਰ ਸਾਲ ਦੇ ਵਿੱਚ ਜਦੋਂ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਇਹ ਸਾਡੇ ਗਿੱਧੇ ਨੂੰ ਚਾਰ ਚੰਦ ਲਗਾਉਂਦੇ ਆ। ਸੋ ਗਿੱਧਾ ਐਸਾ ਤਿਉਹਾਰ ਆ ਜਿਹੜਾ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਡੀਆਂ ਲੋਪ ਹੁੰਦੀਆਂ ਜਾ ਰਹੀਆਂ, ਪਰ ਉਸ ਨੂੰ ਦੁਬਾਰਾ ਉਜਾਗਰ ਕਰਨਾ ਸਾਡਾ ਪੰਜਾਬੀਆਂ ਦਾ ਹੱਕ ਬਣਦਾ ਆ। ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜੀਆਂ ਪੰਜਾਬ ਦਾ ਵਿਰਸਾ ਸਾਨੂੰ ਭੁੱਲਦਾ ਜਾ ਰਿਹਾ। ਸੋ ਪੰਜਾਬੀਆਂ ਮੁਟਿਆਰਾਂ ਦੇ ਹਮੇਸ਼ਾ ਹੀ ਦਿਲ ਵਿੱਚ ਉਹ ਤਰੰਗਾਂ ਤਾਂ ਜ਼ਰੂਰ ਰਹਿੰਦੀਆਂ, ਪਰ ਜਦ ਤੱਕ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੈਗਾ, ਉਦੋਂ ਤੱਕ ਉਹ ਸਾਡੀਆਂ ਤਰੰਗਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ। ਪਰ ਜਦੋਂ ਦਾ ਅਸੀਂ ਇਸ ਸਿਸਟਮ ਨਾਲ ਜੁੜੇ ਲਾਸਟ ਪੰਜ ਸਾਲ ਤੋਂ, ਤਾਂ ਹਰ ਸਾਲ ਦੇ ਤੀਆਂ ਦਾ ਤਿਉਹਾਰ ਇੱਥੇ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਉਸ ਤੋਂ ਜ਼ਿਆਦਾ ਖੁਸ਼ੀ ਹੁੰਦੀ ਹਰ ਇੱਕ ਨਵੇਂ ਤਿਉਹਾਰ ਦੇ ਹਰ ਨਵੇਂ ਸਾਲ ਦੇ ਵਿੱਚ, ਕਿਉਂਕਿ ਉਦੋਂ ਤੱਕ ਅਸੀਂ ਬਹੁਤ ਸਾਰੇ ਹੋਰ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਚੇਂਜ ਕਰਦੇ ਹਾਂ। ਕਿੱਥੇ ਲੋਕੇ ਘਰਾਂ ਦੇ ਵਿੱਚ ਬਿਮਾਰੀਆਂ ਦੇ ਨਾਲ ਦਬੇ ਪਏ ਆ, ਬਹੁਤ ਸਾਰੀਆਂ ਪ੍ਰੋਬਲਮਾਂ ਵਿੱਚ ਘਿਰੇ ਹੋਏ ਆ, ਕਿਤੇ ਨਾ ਕਿਤੇ ਉਹਨਾਂ ਦੀਆਂ ਜ਼ਿੰਦਗੀ ਵਿੱਚ ਜਿਹੜੀਆਂ ਖੁਸ਼ੀਆਂ ਉਹ ਅਲੋਪ ਹੋ ਚੁੱਕੀਆਂ। ਸੋ ਇਸ ਤਰੀਕੇ ਨਾਲ ਉਹਨਾਂ ਨੂੰ ਇੱਕ ਚੰਗੀ ਸਿਹਤ ਦੇਣ ਦੇ ਨਾਲ ਨਾਲ ਇੱਕ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਕਿੱਦਾਂ ਬਰਕਰਾਰ ਰੱਖਣਾ, ਸੋ ਇਹ ਦਰਸਾਉਂਦੇ ਆ ਸਾਡੇ ਜਿਹੜੇ ਤਿਉਹਾਰ। ਜਦੋਂ ਅਸੀਂ ਮਿਲ ਕੇ ਇਕੱਤਰਤਾ ਦੇ ਨਾਲ ਇੰਜੋਏ ਕਰਦੇ ਆ, ਸੈਲੀਬ੍ਰੇਟ ਕਰਦੇ ਆ, ਤਾਂ ਸਾਡਾ ਪੰਜਾਬ ਦਾ ਜਿਹੜਾ ਇੱਕ ਵੱਖਰਾ ਹੀ ਰੰਗ ਉਹ ਦੇਖਣ ਨੂੰ ਮਿਲਦਾ। ਸੋ ਇੱਥੇ ਖੂਬਸੂਰਤ ਸਾਰੀਆਂ ਹੀ ਮੁਟਿਆਰਾਂ ਵੱਧ ਤੋਂ ਵੱਧ ਸੱਜ ਧੱਜ ਕੇ ਆਈਆਂ, ਜੋ ਕਿਤੇ ਨਾ ਕਿਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਆਪਣੀ ਬਿਮਾਰੀ ਨੂੰ ਲੈ ਕੇ ਲੜ ਰਹੀਆਂ ਸੀਗੀਆਂ, ਪਰ ਆਪਣਾ ਵਧੀਆ ਖਾਣਾ ਲੈ ਕੇ ਕੋਚ ਦੀ ਗਾਈਡੈਂਸ ਦੇ ਨਾਲ ਅੱਜ ਉਹੀ ਮੁਟਿਆਰਾਂ ਆਪਣੇ ਆਪ ਨੂੰ ਸੋਲਾਂ ਸਾਲਾਂ ਦੀਆਂ ਫੀਲ ਕਰ ਰਹੀਆਂ। ਸੋ ਉਹ ਜਵਾਨੀ ਦਾ ਜ਼ੋਰ ਤੇ ਜੋਸ਼ ਅੱਜ ਉਹਨਾਂ ਵਿੱਚ ਬਣਦਾ ਹੀ ਨਜ਼ਰ ਆ ਰਿਹਾ ਹੈਗਾ। ਸੋ ਅਸੀਂ ਬਹੁਤ ਜ਼ਿਆਦਾ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਉਸਨੇ ਇਸ ਵਧੀਆ ਕੰਮ ਤੇ ਉੱਤੇ ਸਾਨੂੰ ਇਸ ਡਿਊਟੀ ਬਖਸ਼ੀ ਆ। ਪਰਮਾਤਮਾ ਨੇ ਕਰੇ ਕਰਾਵੇ ਆਪੇ ਆਪ ਮਾਨਸ ਕੇ ਕੁਛ ਨਾ ਹੱਥ, ਪਰਮਾਤਮਾ ਜਿਸ ਇਨਸਾਨ ਦੇ ਉੱਤੇ ਹੱਥ ਰੱਖਦਾ ਉਹ ਸਾਰੇ ਕਾਰਜ ਸੁਹੇਲੇ ਹੋ ਜਾਂਦੇ ਆ। ਸੋ ਅੱਜ ਅਸੀਂ ਬਹੁਤ ਜ਼ਿਆਦਾ ਬਲੈਸਡ ਫੀਲ ਕਰਦੇ ਹਾਂ, ਪਰਮਾਤਮਾ ਦਾ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ ਕਿ ਅੱਜ ਦਾ ਦਿਨ ਸਾਨੂੰ ਬਹੁਤ ਵਧੀਆ ਦਿੱਤਾ। ਸੋ ਇਹ ਖੁਸ਼ੀਆਂ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਵੱਧਦੀਆਂ ਰਹਿਣ ਤੇ ਹੱਲਾ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਸਹਿਯੋਗ ਪਾਉਂਦੇ ਰਹੀਏ ਕਿ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਚੇਂਜ ਕਰੀਏ। ਸੋ ਇੱਕ ਵਾਰ ਤੋਂ ਦੁਬਾਰਾ ਤੋਂ ਏਕਤਾ ਲਹਿਰ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੋ ਸਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਕੋਨੇ ਦੇ ਵਿੱਚ ਪਹਿਚਾਉਂਦੇ ਆਪਣੇ ਪ੍ਰਚਾਰ ਰਾਹੀਂ। So thank you sir, thank you ਜੀ।
ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਹੀ ਗਈ ਆ ਔਰ ਇੱਥੇ ਬਹੁਤ ਅਲੱਗ-ਅਲੱਗ ਵਿਰਸੇ ਨੇ, ਪਰ ਅਫਸੋਸ ਕਿ ਸਾਡੇ ਵਿਰਸੇ ਜਿਹੜੇ ਆ ਅਲੋਪ ਹੁੰਦੇ ਜਾ ਰਹੇ ਨੇ, ਇਹਨਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਆਰ ਕੇ ਪੰਨੂ ਜਿਹੜੇ ਹਰ ਸਾਲ ਇੱਥੇ ਕੁਛ ਨਾ ਕੁਛ ਕੋਈ ਨਾ ਕੋਈ ਤਿਉਹਾਰ ਮਨਾਉਂਦੇ ਰਹਿੰਦੇ ਨੇ, ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਇਹ ਕਿੰਨੇ ਸਟੂਡੈਂਟ ਹੈ ਜੀ? ਸਾਰੇ ਕਲੈਪਿੰਗ ਕਰਦੇ ਰੱਖ ਸਾਰੇ ਜਣੇ। ਵਾਹ ਜੀ ਵਾਹ। ਮੈਂ ਕਿਸੇ ਸਟੂਡੈਂਟ ਨੂੰ ਮਿਲਣਾ ਚਾਹਾਂਗਾ ਜਿਹਨੂੰ ਸਭ ਨਾਲੋਂ ਜ਼ਿਆਦਾ ਇੱਥੇ ਆ ਕੇ ਫਾਇਦਾ ਹੋਇਆ ਹੋਇਆ। ਕਿਸ ਨੂੰ ਫਾਇਦਾ ਹੋਇਆ ਸਭ ਨਾਲੋਂ ਜ਼ਿਆਦਾ? ਪਲੀਜ਼। ਸਾਰਿਆਂ ਨੂੰ ਹੀ ਹੋਇਆ, ਸਾਰੇ ਸਾਰਿਆਂ ਨੂੰ ਹੀ ਹੋਇਆ ਜੀ। ਵੈਰੀ ਗੁੱਡ, ਸਾਰਿਆਂ ਨੂੰ ਹੋਇਆ ਤਕਰੀਬਨ ਤਕਰੀਬਨ ਜਿੰਨੇ ਵੀ ਆ ਉੱਥੇ ਸਾਰਿਆਂ ਨੂੰ ਕਹਿੰਦੇ ਫਾਇਦਾ ਹੋਇਆ। ਅਹ ਕੀ ਨਾਂ ਜੀ ਤੁਹਾਡਾ? ਸਤਿ ਸ੍ਰੀ ਅਕਾਲ।
ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਨਾਂ? ਕੀ ਨਾਂ?
ਮੇਰਾ ਨਾਮ ਰਾਜ ਸਿੱਧੂ ਆ, ਨਕੋਦਰ ਸਿਟੀ ਨੂੰ ਬਿਲੋਂਗ ਕਰਦੇ ਆ। ਹੁਣ ਤੱਕ ਤੀਹ ਕਿਲੋ ਫੈਟ ਤੀਹ ਕਿਲੋ ਫੈਟ ਲੂਜ਼ ਕਰਕੇ ਆਪਣੇ ਆਪ ਨੂੰ ਕਈ ਪ੍ਰੋਬਲਮਾਂ ਤੋਂ ਠੀਕ ਕੀਤਾ। ਮੈਨੂੰ ਬਹੁਤ ਯੂਰੀਆ ਸੀ, ਕੈਸਟਰੋਲ ਸੀਗਾ ਔਰ ਸਰਵਾਈਕਲ ਸੀ, ਗੈਸ ਪ੍ਰੋਬਲਮ ਬਹੁਤ ਸੀਗੀ। ਮੈਨੂੰ ਤਾਂ ਡਾਕਟਰ ਨੇ ਇਹ ਵੀ ਕਹਿਤਾ ਵੀ ਤੈਨੂੰ ਹਾਰਟ ਪ੍ਰੋਬਲਮ ਹੋ ਜਾਣੀ ਆ, ਵੀ ਤੁਸੀਂ ਆਪਣਾ weight ਘਟਾਓ। ਅਸੀਂ weight ਘਟਾਇਆ ਤਾਂ ਅਸੀਂ ਹੁਣ ਠੀਕ ਹੋ ਰਹੇ ਆ ਤੇ ਅਸੀਂ ਬਹੁਤ ਭੰਗੜਾ ਇੰਜੋਏ ਕਰਦੇ ਆ।
ਕਿੰਨਾ weight ਸੀ ਪਹਿਲੇ ਤੁਹਾਡਾ?
ਮੇਰਾ ਨੱਬੇ ਕਿਲੋ।
ਹੁਣ ਕਿੰਨਾ ਹੋ ਗਿਆ ਜੀ?
ਤੀਹ ਕਿਲੋ ਘਟਾਇਆ ਜੀ, ਸੱਠ ਸੱਠ।
ਸੱਠ ਕਿਲੋ, ਤੀਹ ਕਿਲੋ weight ਘਟਾਇਆ ਜੀ।
ਹਾਂ,
ਕਲੈਪਿੰਗ ਜ਼ਰੂਰ ਹੋਣੀ ਚਾਹੀਦੀ ਹੈ ਇਹਨਾਂ ਦੇ ਨਾਂ ਤੇ, ਕਲੈਪਿੰਗ ਹੋਣੀ ਚਾਹੀਦੀ ਆ ਇਸ ਸੈਂਟਰ ਦੇ ਨਾਂ ਤੇ। ਤੀਹ ਕਿਲੋ weight ਜਿਹੜਾ ਇਹਨਾਂ ਨੇ ਕਿੰਨੇ ਚਿਰ ਚ ਘਟਾਇਆ ਜੀ?
ਅਸੀਂ ਸਾਲ ਦੇ ਵਿੱਚ ਹੀ।
ਇੱਕ ਸਾਲ ਦੇ ਵਿੱਚ। ਬਹੁਤ ਹੀ ਜ਼ਿਆਦਾ ਜੀ।
ਪ੍ਰੋਬਲਮ ਹੈ।
ਜੀ ਜੀ ਕਈ ਪ੍ਰੋਬਲਮਾਂ ਸੀ ਕਹਿੰਦੇ, ਕਈ ਬਿਮਾਰੀਆਂ ਵੀ ਇਹਨਾਂ ਨੂੰ ਠੀਕ ਹੋਈਆਂ।
ਇਹ ਮੇਰੀ ਬੇਟੀ ਆ, ਇਹ ਮੇਰੀ ਬੇਟੀ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਨਾਂ ਜੀ?
ਮੇਰਾ ਨਾਮ ਡਾਕਟਰ ਪ੍ਰਿਯੰਕਾ ਸਿੱਧੂ ਆ, ਨਕੋਦਰ ਸਿਟੀ ਤੋਂ ਬਿਲੋਂਗ ਕਰਦੀ ਹਾਂ।
ਜੀ
ਅਠਾਈ ਕਿਲੋ ਫੈਟ ਰਿਡਿਊਸ ਕੀਤੀ ਆ ਤੇ ਬਹੁਤ ਸਾਰੀਆਂ ਪ੍ਰੋਬਲਮ ਤੋਂ ਮੈਂ ਵੀ ਰਾਹਤ ਪਾਈ ਆ। ਸੋ weight ਕਾਰਨ ਬਹੁਤ ਸਾਰੀਆਂ ਪ੍ਰੋਬਲਮ ਹੋ ਗਈਆਂ ਸੀਗੀਆਂ। ਪੀਸੀਓਡੀ ਤੇ ਥਾਇਰਾਇਡ ਦੀ ਮੇਨ ਕਾਰਨ ਸੀ, ਜੋ ਆਪਾਂ ਕਹਿੰਦੇ ਆ ਕਿ ਅੱਜ ਕੱਲ੍ਹ ਸਾਰਿਆਂ ਨੂੰ, ਗਰਲਸ ਨੂੰ, ਲੇਡੀਜ਼ ਨੂੰ ਹੋ ਰਹੀਆਂ ਨੇ। ਸੋ ਆਪਣਾ ਫੈਟ ਨੂੰ ਘਟਾਇਆ ਤੇ ਆਪਣੀ ਸਿਹਤ ਨੂੰ ਬਹੁਤ ਵਧੀਆ ਫਿੱਟ ਕੀਤਾ ਤੇ ਅੱਜ ਅਸੀਂ ਸਾਰੇ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਇੰਜੋਏ ਕਰਦੇ ਪਏ ਆ। ਤੀਜ ਤੀਜ ਦਾ ਤਿਉਹਾਰ ਮਨਾ ਰਹੇ ਹਾਂ। ਬਹੁਤ ਸਾਰੇ ਲੋਕੀ ਆਏ ਨੇ, ਸਾਰੇ ਹੀ ਲੇਡੀਜ਼ ਆਈਆਂ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਫਿੱਟ ਕੀਤਾ ਹੈ, ਤੰਦਰੁਸਤ ਕੀਤਾ ਹੈ। ਤੁਸੀਂ ਦੇਖ ਵੀ ਸਕਦੇ ਹੋ ਕਿ ਸਾਰੇ ਜਣੇ ਕਿੰਨਾ ਇੰਜੋਏ ਕਰ ਰਹੇ ਨੇ। ਨਹੀਂ ਤਾਂ ਆਮ ਪਿੰਡਾਂ ਵਿੱਚ ਇਹ ਚੀਜ਼, ਜਿਹੜਾ ਸਾਡਾ ਲੋਕ ਨਾਚ ਆ, ਇਹ ਚਲੇ ਗਿਆ ਆ, ਬਟ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸਾਂਭ ਕੇ ਰੱਖੀਏ ਤਾਂ ਸਾਰੇ ਜਣੇ ਆਪਾਂ ਬਹੁਤ ਵਧੀਆ ਕਰ ਸਕਦੇ ਹਾਂ। ਤੇ ਮੈਂ thanks ਕਰਦੀ ਹਾਂ ਰਮਨ ਮੈਮ, ਰਾਮ ਸਰ ਦਾ ਕਿ ਉਹਨਾਂ ਨੇ ਸਾਨੂੰ ਇਸ ਮੌਕੇ ਤੇ ਸੱਦਿਆ ਤੇ ਬਹੁਤ ਸਾਰੇ ਲੋਕਾਂ ਦੀ ਹੈਲਪ ਕਰਕੇ ਅਸੀਂ ਵੀ ਬਹੁਤ ਵਧੀਆ ਲੱਗਦਾ ਕਿ ਬਹੁਤ ਇੰਜੋਏ ਕਰ ਰਹੇ ਹਾਂ। Thank you.
ਕਿੰਨੇ ਕਿਲੋ weight ਘਟਾਇਆ ਜੀ ਆਪਣਾ?
ਹਾਂਜੀ, ਅਠਾਈ ਕਿਲੋ।
ਅਠਾਈ ਕਿਲੋ weight ਘਟਾਇਆ ਤੁਸੀਂ ਇੱਥੇ ਆ ਕੇ। ਉਹਦੇ ਨਾਲ ਨਾਲ ਬਿਮਾਰੀਆਂ ਵੀ ਆਪਣੀਆਂ ਬਹੁਤ ਦੂਰ ਕੀਤੀਆਂ।
ਹਾਂਜੀ, ਇੱਥੇ ਆ ਕੇ। ਹਾਂਜੀ, ਬਿਮਾਰੀਆਂ ਦੂਰ ਕਰਨ ਦਾ ਇਹੀ ਸੀਗਾ ਕਿ weight ਕਿੱਦਾਂ ਘਟਾਉਣਾ ਇਹ ਨਹੀਂ ਪਤਾ ਸੀ, ਬਟ ਜਦੋਂ ਇੱਕ ਸਹੀ ਕੋਚ ਮਿਲ ਜਾਂਦਾ, ਤੁਹਾਨੂੰ ਸਹੀ ਗਾਈਡੈਂਸ ਮਿਲ ਜਾਂਦੀ ਹੈ, ਤਾਂ ਉਹਦੇ ਲਈ ਤੁਹਾਨੂੰ ਆਉਣਾ ਪਊਗਾ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਵਿੱਚ ਤੇ ਆ ਕੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਭਾਰ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਜਿਹੜੀਆਂ ਸਾਡੀਆਂ ਕਿਉਰ ਹੋ ਸਕਦੀਆਂ ਹਨ।
नमस्कार जी, मेरा नाम सरू भनोट है, मैं जलंधर से बिलोंग करती हूँ और दुनिया का नंबर वन न्यूट्रिशन लेके मैंने अपना ट्वेंटी के जी फैट लॉस किया है।
क्या नाम है जी आपका?
बहुत सारे हेल्थ इशू थे, मैं यहाँ पे आई थी अपनी प्री डायबिटिक की होने की वजह से। सो मुझे और भी बहुत सारे हेल्थ इशू थे, जैसे कि थायराइड और प्री डायबिटिक में हो गई थी, फैटी लीवर था, पी सी ओ डी थी, हार्मोनल डिस्टर्बेंस, बहुत सारी ऐसी प्रॉब्लम थी। तो ट्वेंटी के जी फैट लॉस करके मैंने सारी ही प्रॉब्लम को क्योर किया और हेल्दी एंड हैप्पी लाइफस्टाइल को एंजॉय कर रही हूँ।
फिर नकोदर का कैसे आपको पता चला कि नकोदर में ये सेंटर है?
सर, मुझे पता चला, मेरे कोच ने मुझे बताया और मेरे को रमन मैम के और राम सर के आर के पन्नू सेंटर का पता चला और वो यहाँ पे मुझे लेके आए और मेरी लाइफ यहाँ टोटली चेंज हो गई है। थ्री सिक्सटी डिग्री जो है ना, मेरी लाइफ का एंगल चेंज हो गया है और मैं बहुत ही हैप्पी हूँ। मेरे को, मैं तो ये कहना चाहूँगी, मुझे एक दूसरा जन्म मिला है।
जो आपकी रिपोर्ट्स है वो बिल्कुल ओके होगी दोबारा?
हाँ जी, बिल्कुल ओके हो गई और मैं तो बहुत एनर्जेटिक फील हो गई हूँ। इवन अब तो बहुत ज़्यादा अच्छा फील करती हूँ टोटली। मैं बहुत बहुत thanks करना चाहती हूँ रमन मैम, राम सर का और आर के पन्नू न्यूट्रिशन सेंटर का कि यहाँ पे मुझे एक नया जन्म मिला है।
क्या मैसेज देना चाहेंगे आप अपने जलंधर वासियों को? नकोदर का नहीं कहूंगा मैं, जलंधर वासियों को कहूंगा।
मैं सबको यही मैसेज देना चाहती हूँ कि आर के पन्नू न्यूट्रिशन सेंटर आए और न्यूट्रिशन लें अपना और अपनी लाइफ को चेंज करें और मतलब बहुत ही हैप्पी, हेल्दी और न्यूट और जो है मेडिसिन फ्री लाइफ आपकी हो जाएगी यहाँ पे आके और आपकी बिल्कुल टोटल लाइफ चेंज हो जाएगी।
ਬੱਚੇ ਨਾਲ ਮਿਲਾਨ ਜਾ ਰਹੇ ਆ ਜਿਹੜਾ ਕਿ ਇਸ ਸੈਂਟਰ ਦੇ ਵਿੱਚ ਆ ਕੇ ਕਹਿੰਦੇ ਬੋਲਿਆ ਨਹੀਂ ਜਾਂਦਾ ਸੀ, ਬੋਲ ਨਹੀਂ ਸਕਦੇ ਸੀ, ਇਹ ਹੁਣ ਬੋਲਣ ਵੀ ਲੱਗ ਪਏ ਆ। ਇਹ ਇਹਨਾਂ ਦਾ ਇੱਕ ਚਮਤਕਾਰ ਹੀ ਆ। ਕੀ ਨਾਮ ਬੇਟੇ?
चपलीन कौर गिल। मैं बेसिक मैं जलंधर सिटी से बिलोंग करता हूँ। मेरी मम्मा ने पच्चीस के जी फैट लॉस किया, मेरे पापा ने छत्तीस के जी फैट लॉस किया। मैं ड- मैं पार दो पार करने फैट लॉस किया। आज बहुत ही अच्छा रहा था। Thank you mamma papa, thank you Ram ma'am, thank you Pannu sir.
पहले आप बोल नहीं सकते। ਸਰ, ਕੀ ਨਾਂ ਜੀ ਤੁਹਾਡਾ?
ਮਨਜੀਤ ਸਿੰਘ ਹੈ ਜੀ, ਜਲੰਧਰ ਤੋਂ ਬਿਲੋਂਗ ਕਰਦੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਜੀ? ਜਲੰਧਰ ਤੋਂ ਬਿਲੋਂਗ ਕਰਦੇ ਹੋ। ਅੱਜ ਕਿਹੜੀ ਜਗ੍ਹਾ ਆਏ ਹੋ?
ਅੱਜ ਆਰ ਕੇ ਪੰਨੂ ਸੈਂਟਰ ਆਏ ਆ ਅਸੀਂ, ਇੱਥੇ ਤੀਜ ਦਾ ਤਿਉਹਾਰ ਮਨਾਉਣ ਆਏ ਆ ਫੈਮਿਲੀ ਦੇ ਨਾਲ।
ਜੀ।
ਤੇ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਤੇ ਜਲੰਧਰ ਨੂੰ ਬਿਲੋਂਗ ਕਰਦਾ। ਮੈਂ ਸੈਂਤੀ ਕਿਲੋ ਫੈਟ ਲਾਸ ਕਰਕੇ ਆਪਣਾ ਆਈਡਲ weight achieve ਕੀਤਾ। ਮੈਨੂੰ ਹਾਈ ਬੀਪੀ, ਯੂਰਿਕ ਐਸਿਡ ਦੀ ਪ੍ਰੋਬਲਮ ਸੀ, ਗੋਡੇ ਬਹੁਤ ਦੁਖਦੇ ਸੀਗੇ। ਸੋ ਇਹ ਸਿਰਫ ਕਾਰਨ ਸੀਗਾ ਤੇ ਸਿਟਿੰਗ ਜੌਬ ਕਰਕੇ ਮੇਰੇ ਐਕਟੀਵਿਟੀ ਕੋਈ ਨਹੀਂ ਸੀਗੀ, ਜਿਸ ਕਰਕੇ ਮੈਨੂੰ ਇਹ ਸਾਰੀਆਂ ਪ੍ਰੋਬਲਮਾਂ ਆਈਆਂ ਸੀਗੀਆਂ। ਤਾਂ ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਮੈਨੂੰ ਖਾਣਾ ਪੀਣਾ ਕਿੱਦਾਂ ਠੀਕ ਕਰਨਾ ਚਾਹੀਦਾ, ਮੈਨੂੰ ਕੀ ਲੈਣਾ ਚਾਹੀਦਾ, ਕੀ ਸਾਨੂੰ ਇਨਟੇਕ ਕਰਨਾ ਚਾਹੀਦਾ ਤੇ ਸਾਨੂੰ ਫਿਜ਼ੀਕਲ ਐਕਟੀਵਿਟੀ ਕਿੰਨੀ ਵਧਾਉਣੀ ਚਾਹੀਦੀ ਆ। ਸੋ ਇਹੀ ਕਾਰਨ ਸੀਗਾ, ਮੇਰੀ ਲਾਈਫ ਬਿਲਕੁਲ ਟੋਟਲੀ ਚੇਂਜ ਹੋ ਗਈ ਆ। ਪੂਰੀ ਹਰਬ ਸਾਡੀ ਫੈਮਿਲੀ ਜਿਹੜੀ ਆ, ਜਾਣੀ ਕਹਿੰਦੇ ਹੁੰਦੇ ਆ ਕਿ ਇਹ ਸੈਂਟਰ ਦੀ ਸ਼ੁਕਰਗੁਜ਼ਾਰ ਕਰਦੇ ਹਾਂ ਜੀ। Thank you very much.
Sir, ਕੋਈ ਮੈਡੀਸਨ ਪਹਿਲੇ ਖਾਂਦੇ ਸੀ ਤੁਸੀਂ?
ਮੇਰੀ ਹਾਈ ਬੀਪੀ ਦੀ, ਯੂਰਿਕ ਐਸਿਡ ਦੀ ਮੈਡੀਸਨ ਚੱਲਦੀ ਸੀਗੀ ਜੀ।
ਹੁਣ ਚੱਲ ਰਹੀ ਹੈ ਕਿ ਬੰਦ ਹੋ ਗਈ?
ਨਹੀਂ ਜੀ, ਬਿਲਕੁਲ ਮੈਡੀਸਨ ਫ੍ਰੀ ਲਾਈਫ ਆ।
ਮੈਡੀਸਨ ਟੋਟਲ ਬੰਦ ਹੋ ਚੁੱਕੀ ਤੁਹਾਡੀ।
ਹਾਂਜੀ ਹਾਂਜੀ, ਬਿਲਕੁਲ ਬੰਦ ਹੋ ਗਈ ਜੀ।
ਸਰ, ਕੀ ਕਹਿਣਾ ਚਾਹੋਗੇ? ਮੈਂ ਨਕੋਦਰ ਨੇ ਫਿਰ ਜਲੰਧਰ ਵਾਸੀਆਂ ਨੂੰ ਕਹਾਂਗਾ।
ਜਲੰਧਰ ਵਾਸੀਆਂ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਆਪਣਾ ਖਾਣਾ ਪੀਣਾ ਚੇਂਜ ਕਰਕੇ ਆਪਾਂ ਸਾਰਾ ਕੁਝ ਕਰ ਸਕਦੇ ਹਾਂ, ਤੇ ਤੁਸੀਂ ਵੀ ਆ ਕੇ ਆਰ ਕੇ ਨਿਊਟ੍ਰੀਸ਼ਨ ਸੈਂਟਰ ਆ ਕੇ ਤੁਸੀਂ ਆਪਣੇ ਆਪ ਨੂੰ ਚੇਂਜ ਕਰੋ, ਆਪਣੀ ਹੈਲਦੀ ਲਾਈਫ ਵਾਪਸ ਲਓ।
ਸਰ, ਪਹਿਲੇ ਕਿੰਨਾ weight ਸੀ ਤੁਹਾਡਾ?
ਮੇਰਾ ਪਹਿਲਾਂ ਜੀ ਇੱਕ ਸੌ ਛੇ ਕਿਲੋ weight ਸੀਗਾ ਜੀ।
ਇੱਕ ਸੌ ਛੇ ਕਿਲੋ। ਹੁਣ ਕਿੰਨਾ ਹੈ ਜੀ?
ਹਾਂਜੀ, ਹੁਣ ਮੇਰਾ ਸਰ ਤਿਹੱਤਰ ਕਿਲੋ ਆ, ਤਿਹੱਤਰ।
ਤੁਹਾਡੇ ਕੋਲ ਕੋਈ ਸਨੇਪ ਹੈਗੀ? ਸਨੈਪ ਹੈਗੀ ਪਹਿਲੇ ਦੀ? ਸਨੈਪ ਦਿਖਾਓ ਜਰਾ ਇੱਧਰ।
ਹਾਂਜੀ ਹਾਂ, ਸਨੈਪ ਹੈਗੀ ਆ ਜੀ। ਆਹ ਹੈ ਜੀ ਮੇਰੀ ਸਨੈਪ।
ਤੁਸੀਂ ਖੁਦ ਹੀ ਦੇਖ ਸਕਦੇ ਹੋ, ਇਹ ਪਹਿਲੇ ਦਾ ਇਹਨਾਂ ਦਾ weight ਆ ਪਹਿਲੇ ਦਾ, ਉਸ ਤੋਂ ਬਾਅਦ ਸੈਂਟਰ ਤੋਂ ਆਉਣ ਤੋਂ ਬਾਅਦ ਦਾ weight ਤੁਹਾਡੇ ਸਾਹਮਣੇ ਆ। ਇਹਦਾ ਕੀ ਰਿਜ਼ਲਟ ਆ, ਇਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਕੀ ਨਾਂ ਜੀ ਤੁਹਾਡਾ?
ਸੰਦੀਪ ਕੌਰ, ਪੰਡੋਰੀ ਜਗੀਰ।
ਕਿਹੜਾ ਪਿੰਡ ਹੈ ਜੀ? ਪੰਡੋਰੀ।
ਹਾਂਜੀ
ਅੱਜ ਆਏ ਹੋ ਤੁਸੀਂ ਇੱਥੇ ਸੈਂਟਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ, ਕੀ ਕਾਰਨ ਹੋ ਗਿਆ
ਹਾਂਜੀ। ਕਾਰਨ ਜੀ ਸਿਹਤ ਵਧੀਆ ਹੋ ਗਈ, ਇਸ ਕਰਕੇ ਹੁਣ ਇੰਜੋਏ ਕਰਦੇ ਆ।
ਜੀ?
ਅੱਗੇ ਜਿੱਦਾਂ ਹੁਣ ਬਿਲਕੁਲ ਬੈੱਡ ਤੇ ਸੀਗੇ ਤਾਂ ਮੇਰੇ ਕੋਲ ਨਹੀਂ ਸੀ ਕੰਮ ਕਾਰ ਵੀ ਨਹੀਂ ਸੀ ਹੁੰਦਾ। ਹੁਣ ਸਿਹਤ ਠੀਕ ਹੋ ਗਈ ਹੈ, ਚੌਂਤੀ ਕਿਲੋ ਫੈਟ ਲੂਜ਼ ਕਰ ਲਈ ਮੈਂ। ਤੇ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਸੀਗੀਆਂ, ਲੀਵਰ ਫੈਟੀ ਸੀ, ਥਾਇਰਾਇਡ ਸੀ, ਸ਼ੂਗਰ ਸੀ, ਬੈਕ ਪੇਨ ਸੀ, ਸਰਵਾਈਕਲ ਸੀ, ਸਾਰੀਆਂ ਪ੍ਰੋਬਲਮਾਂ ਮੇਰੀਆਂ ਸਹੀ ਹੋ ਗਈਆਂ ਆ। ਤਾਂ ਆਪਣਾ ਖਾਣਾ ਪੀਣਾ ਬਦਲ ਕੇ ਸਹੀ ਹੋਈਆਂ ਆਰ ਕੇ ਪੰਨੂ ਚ ਆ ਕੇ, ਤਾਂ ਬਹੁਤ ਵਧੀਆ ਲੱਗਦਾ।
ਕਿੰਨਾ weight loss ਕੀਤਾ ਜੀ ਆਪਣਾ?
ਚੌਂਤੀ ਕਿਲੋ ਕੀਤਾ ਹੈ।
ਚੌਂਤੀ ਕਿਲੋ weight loss ਕੀਤਾ।
ਹਾਂਜੀ।
ਮੈਡੀਸਨ ਤੁਹਾਡੀਆਂ ਛੁੱਟ ਗਈਆਂ ਕਿ ਖਾਂਦੇ ਆ?
ਨਹੀਂ, ਛੁੱਟ ਗਈਆਂ ਹੁਣ ਮੇਰੇ ਬੈੱਡ।
ਬਿਲਕੁਲ ਛੁੱਟ ਗਈਆਂ। ਪਹਿਲੇ ਕਿੰਨੀਆਂ ਖਾਂਦੇ ਸੀ ਮੈਡੀਸਨ?
ਪਹਿਲਾਂ ਤਾਂ ਬਹੁਤ ਖਾਂਦੇ ਸੀਗੇ, ਬਹੁਤ ਜ਼ਿਆਦੀਆਂ ਹੀ ਸੀਗੀਆਂ।
ਅੱਛਾ ਜੀ। ਤੇ ਤੇ, ਤੇ ਕੀ ਕਹਿਣਾ ਚਾਹੋਗੇ ਆਪਣੇ ਨਕੋਦਰ ਵਾਸੀਆਂ ਨੂੰ, ਇਲਾਕੇ ਵਾਲਿਆਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਿੱਦਾਂ ਅਸੀਂ ਠੀਕ ਹੋਏ ਹਾਂ, ਹੋਰ ਵੀ ਸਾਰੇ ਇੱਦਾਂ ਹੀ ਠੀਕ ਹੋਣ। ਬਹੁਤ ਇੱਥੇ ਵਧੀਆ ਲੱਗਦਾ, ਇੰਜੋਏ ਕਰਦੇ ਆ ਤੇ ਲਾਈਫ ਵਧੀਆ ਹੋ ਜਾਂਦੀ, ਪ੍ਰੋਬਲਮਾਂ ਸਾਰੀਆਂ ਸੋਲਵ ਹੋ ਜਾਂਦੀਆਂ ਆ। ਬਾਕੀ ਅਸੀਂ ਦਵਾਈਆਂ ਖਾ ਕੇ ਵੀ ਬਹੁਤ ਆਪਣਾ ਨੁਕਸਾਨ ਕਰ ਲਿਆ ਸੀ, ਮੇਰੇ ਕਿਡਨੀਆਂ 'ਤੇ ਵੀ ਅਸਰ ਹੋ ਗਿਆ ਸੀ, ਤਾਂ ਹੁਣ ਮੈਂ ਬਿਲਕੁਲ ਸਹੀ ਹਾਂ।
ਆਹ ਕਿਹਨਾਂ ਦੀ ਫੋਟੋ ਆ ਜੀ?
ਜੀ ਮੇਰੀ ਆ ਜੀ।
ਇਹ ਤੁਹਾਡੀ ਫੋਟੋ ਆ? ਇਹ ਚ ਕਿੰਨੇ ਹੈਲਥੀ ਆ ਤੁਸੀਂ, ਆਹ ਦੇਖੋ ਜੀ,
ਹਾਂਜੀ। ਹਾਂਜੀ, ਇਹ ਇੱਥੇ ਮੇਰਾ ਇੱਕ ਸੌ ਤੇਰਾਂ ਕਿੱਲੋ ਭਾਰ ਆ।
ਇੱਕ ਸੌ ਤੇਰਾਂ ਕਿਲੋ ਭਾਰ ਇਸ ਵੀਡੀਓ ਦੇ ਵਿੱਚ।
ਹਾਂਜੀ।
ਤੇ ਹੁਣ ਕਿੰਨਾ ਭਾਰ ਤੁਹਾਡਾ?
ਹੁਣ ਮੇਰਾ
ਇੱਕ ਸੌ ਤੇਰਾਂ ਚੋਂ ਕਿੰਨਾ ਘਟਾਇਆ ਇਹਨੇ ਦੱਸ ਦਿਓ।
ਚੌਂਤੀ ਕਿੱਲੋ ਘਟਾਇਆ।
ਚੌਂਤੀ ਕਿਲੋ ਘਟਾ ਲਿਆ ਤੁਸੀਂ ਭਾਰ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਮ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਵੰਦਨਾ ਆ, ਮੈਂ ਜਲੰਧਰ ਰਾਮ ਮੰਡੀ ਤੋਂ ਬੋਲਦੀ ਪਈ ਹਾਂ।
ਕਿਹੜੀ ਜਗ੍ਹਾ ਤੋਂ ਜੀ? ਆ ਜਲੰਧਰ ਤੋਂ ਸਾਰੇ, ਕਾਫੀ ਜਲੰਧਰ ਤੋਂ ਲੋਕ ਆ ਰਹੇ ਨੇ ਔਰ ਆ ਕੇ ਇੱਥੇ ਜਿਹੜੇ ਹੋ ਰਹੇ ਨੇ ਸਲਿਮ ਹੋ ਰਹੇ ਨੇ।
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਸਰ, ਮੈਂ ਇਹੀ ਕਹਿਣਾ ਚਾਹੂੰਗੀ, ਇਸ ਕਮਿਊਨਿਟੀ 'ਚ ਆ ਕੇ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਇਸ ਕਮਿਊਨਿਟੀ 'ਚ ਆ ਕੇ ਮੈਂ ਸਿਰਫ ਆਪਣੇ ਬੇਟੇ ਕਰਕੇ ਆਈ ਸੀ, ਜਿਹਨੂੰ ਨਾ ਹਾਈਪਰ ਥਾਇਰਾਇਡ, ਸ਼ੂਗਰ ਤੱਕ ਦੀ ਪ੍ਰੋਬਲਮ ਸੀ। ਮੇਰੇ ਮੁੰਡੇ ਨੂੰ ਹੈ, ਅੱਠ ਸਾਲ ਦਾ ਮੁੰਡਾ ਆ, ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਮੈਂ ਤਾਂ ਕਹਿੰਦਾ ਨਾ ਕਿ ਮੈਂ ਆਪਣੇ ਵਾਸਤੇ ਨਹੀਂ, ਮੈਂ ਆਪਣੇ ਸਿਰਫ ਮੁੰਡੇ ਵਾਸਤੇ ਆਈ ਸੀ ਇੱਥੇ, ਤੇ ਉਹਨੂੰ ਸਾਰੀ ਪ੍ਰੋਬਲਮ ਜਿਹੜੀ ਉਹਦੀ ਕਿਉਰ ਹੋ ਚੁੱਕੀਆਂ ਆ। ਹੁਣ ਉਹ ਐਕਟਿਵ ਵੀ ਬਹੁਤ ਥੇਰਾ ਹੋ ਚੁੱਕਿਆ ਹੈ। ਮੈਂ ਆਪਣਾ ਵੀ ਚਾਲੀ ਕੇਜੀ weight loss ਕਰਕੇ ਆਪਣੇ ਆਈਡਲ weight ਨੂੰ ਅਚੀਵ ਕੀਤਾ ਆ।
ਕਿੰਨਾ ਜੀ, ਕਿੰਨਾ ਕਿੰਨਾ ਕਿ ਦੁਬਾਰਾ ਦੱਸਿਓ।
ਚਾਲੀ ਸਰ, ਚਾਲੀ ਕੇਜੀ।
ਚਾਲੀ ਕੇਜੀ।
ਹਾਂਜੀ ਸਰ।
ਜਲੰਧਰ ਕਿਹੜੀ ਜਗ੍ਹਾ ਰਹਿੰਦੇ ਹੋ ਜੀ?
ਮੈਂ ਅਸੀਂ ਰਾਮ ਮੰਡੀ ਤੋਂ ਰਹਿੰਦੇ ਹਾਂ ਸਰ।
ਹਾਂ, ਵਧੀਆ।
ਹਾਂਜੀ ਸਰ।
ਤੇ ਇੱਥੇ ਤਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੱਥੇ ਨਕੋਦਰ ਆਉਣਾ?
ਜੀ, ਸਾਨੂੰ ਸਾਡੀ ਜਿਹੜੇ ਸੀਨੀਅਰ ਆ ਸਾਡੇ ਸਕੇਸ ਐਂਡ ਸਰੂ ਮੈਮ, ਅਸੀਂ ਉਹਨਾਂ ਤੋਂ ਮਤਲਬ ਇੱਥੇ ਕਨੈਕਟ ਹੋਏ ਆ। ਸਾਨੂੰ ਮਤਲਬ ਰਮਨ ਮੈਮ ਐਂਡ ਰਾਮ ਸਰ, ਹਲੀਨ ਮੈਮ ਤੋਂ ਸਾਨੂੰ ਬਹੁਤ ਜ਼ਿਆਦਾ ਮਤਲਬ ਨੌਲੇਜ ਮਿਲੀ ਆ। ਮੈਨੂੰ ਆਪਣੇ ਮੁੰਡੇ ਨੂੰ ਠੀਕ ਹੋਣ ਦੀ ਵੀ ਨੌਲੇਜ ਇੱਥੋਂ ਹੀ ਮਿਲੀ ਆ। ਮੈਂ thank you ਕਰੂੰਗੀ ਕਿਉਂਕਿ ਮੈਂ ਬਹੁਤ ਜਗ੍ਹਾ ਧੱਕੇ ਖਾਦੇ। ਮੈਂ ਪੰਜ ਸਾਲ ਤੱਕ ਆਪਣੇ ਮੁੰਡੇ ਨੂੰ ਟੈਗੋਰ ਹਸਪੀਟਲ ਤੱਕ ਵੀ ਮੈਂ ਲੈ ਕੇ ਗਈ ਆ। ਉੱਥੇ ਮੈਂ ਪੰਜ ਦਿਨ ਰੱਖ ਕੇ ਆਪਣੇ ਮੁੰਡੇ ਨੂੰ ਮੈਂ ਸਭ ਸਹੀ ਗਲਤ ਦਾ ਅੰਦਾਜ਼ਾ ਲਗਾ ਲਿਆ ਸੀ ਕਿ ਮੇਰਾ ਮੁੰਡਾ ਨਹੀਂ ਠੀਕ ਹੋ ਸਕ ਸਕਦਾ ਉੱਥੇ। ਅਸੀਂ ਬਹੁਤ ਰੋਏ ਹਾਂ, ਬਹੁਤ ਕਲਪੇ ਹਾਂ। ਮੈਂ ਤਾਂ ਆਪਣੀ ਕੁੜੀ ਵੀ ਉਹਦੇ ਕਰਕੇ ਬਹੁਤ ਜ਼ਿਆਦਾ ਛੱਡ ਦਿੱਤੀ ਸੀ ਕਿਉਂਕਿ ਮੇਰੀ ਕੁੜੀ ਵੀ ਬਹੁਤ ਛੋਟੀ ਸੀ ਉਸ ਵੇਲੇ, ਪੰਜ ਸਾਲ ਦਾ ਮੁੰਡੂ। ਮੈਂ ਕਿੱਥੇ ਕਿੱਥੇ ਲੈ ਗਈ ਹਾਂ, ਮੈਨੂੰ ਪਤਾ ਆ। ਲੇਕਿਨ ਜਦੋਂ ਮੈਂ ਇਸ ਕਮਿਊਨਿਟੀ 'ਚ ਜੁੜੀ ਹਾਂ, ਮੈਂ ਤਾਂ ਸਿਰਫ ਇਹੀ ਸੋਚਿਆ ਕਿ ਮੈਂ ਹੁਣ ਜਿੱਥੇ ਵੀ ਜਾਊਂਗੀ, ਜੋ ਵੀ ਕਰੂੰਗੀ, ਬਸ ਇਹਦਾ ਹੀ ਮੈਸੇਜ ਦਊਂਗੀ ਹੁਣ ਤੇ ਮੈਂ ਇਹੀ ਕੰਮ ਕਰਾਂਗੀ। ਮੈਂ ਹੁਣ ਆਪਣੀ ਲਾਈਫ ਨੂੰ ਨਾ ਮਤਲਬ ਇਹਨਾਂ ਅੱਗੇ ਨਾ ਸੰਪਰਕ ਕਰਤਾ ਕਿ ਮੈਂ ਬਸ ਹੁਣ ਇਹੀ ਕਰਨਾ, ਬਸ ਇਹੀ ਕਰਨਾ ਹੁਣ ਬਸ।
Good morning everyone, my name is Raunak. मैं जलंधर से आई हूँ। मेरा वेट है थर्टी टू। मैं डांस पी के हेल्दी हूँ। मेरे भैया भी डांस पी के हेल्दी है। Thank you करती हूँ सके sir, Saru ma'am, Raman ma'am, thank you. I love her life.
ਮੇਰਾ ਨਾਮ ਜਤਿੰਦਰ ਕੌਰ ਹੈ, ਮਲਸੀਆਂ ਤੋਂ ਬਿਲੋਂਗ ਕਰਦੀ ਹਾਂ। ਹੁਣ ਤੱਕ ਆਪਣਾ ਪੱਚੀ ਕੇਜੀ ਬਾਡੀ ਫੈਟ ਰਿਡਿਊਸ ਕਰ ਚੁੱਕੀ ਹਾਂ। ਇਹ ਸਭ ਪੋਸੀਬਲ ਹੋਇਆ ਹੈ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਨਕੋਦਰ ਵਿੱਚ ਆ ਕੇ। ਇੱਥੇ ਆ ਕੇ ਮੇਰੇ weight ਘਟਣ ਦੇ ਨਾਲ ਨਾਲ ਮੇਰੇ ਅਠਾਈ ਸਾਲ ਤੋਂ ਪੁਰਾਣੀ ਛਿੱਕਾਂ ਦੀ ਪ੍ਰੋਬਲਮ ਕਿਉਰ ਹੋਈ ਹੈ। ਮੇਰੇ ਗੋਡਿਆਂ 'ਚ ਗੈਪ ਡਾਕਟਰ ਕਹਿੰਦੇ ਸੀ, ਉਹ ਕਿਉਰ ਹੋਇਆ ਵਾ ਔਰ ਮਲਟੀਪਲ ਇਸ਼ੂ ਸੀਗੇ, ਜਿੱਦਾਂ ਕਿ ਸਿਰ ਦਰਦ ਹੋਣਾ, ਤੇ ਉਹ ਉਹ ਸਾਰਾ ਕੁਝ ਕਿਉਰ ਹੋਇਆ ਵਾ। ਇਹਨਾਂ ਨੇ ਮੈਨੂੰ ਵਧੀਆ ਲਾਈਫ ਦਿੱਤੀ ਆ, ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ। ਤੁਸੀਂ ਵੀ ਆ ਕੇ ਆਪਣਾ ਵਿਜ਼ਿਟ ਕਰੋ ਔਰ ਆਪਣਾ ਭਾਰ ਘਟਾਓ। ਉਹਦੇ ਭਾਰ ਘਟਣ ਦੇ ਨਾਲ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਕਿਉਰ ਹੋਣੀਆਂ, ਤੁਸੀਂ ਗੈਸ ਨਹੀਂ ਕਰ ਸਕਦੇ। Thank you so much.
ਸਾਰਿਆਂ ਨੂੰ, ਮੇਰਾ ਨਾਮ ਇਸ਼ਿਕਾ ਹੈ, ਮੋਗੀ ਤੋਂ ਬਿਲੋਂਗ ਕਰਦੀ ਹਾਂ ਤੇ ਗੁੱਡ ਨਿਊਟ੍ਰੀਸ਼ਨ ਯੂਜ਼ ਕਰਕੇ ਮੈਂ ਅੱਠ ਕੇਜੀ ਫੈਟ ਲਾਸ ਕੀਤਾ ਆ। ਮੇਰੇ ਮੰਮਾ ਨੇ ਅਠਾਈ ਕੇਜੀ ਤੇ ਪਾਪਾ ਨੇ ਦਸ ਕੇਜੀਸ and Puri family active and healthy lifestyle enjoy ਕਰਦੀ ਪਈ ਆ। ਐਂਡ thank you ਕਰਦੀ ਹਾਂ ਆਪਣੇ ਕੋਚਿਸ ਦਾ, ਰਾਮ ਸਰ ਤੇ ਰਮਨ ਮੈਮ ਦਾ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਮਨਜੋਤ ਹੈ, ਨਕੋਦਰ ਸਿਟੀ ਤੋਂ ਬਿਲੋਂਗ ਕਰਦੀ ਹਾਂ। ਇਸ ਵੰਡਰਫੁਲ ਸਿਸਟਮ ਦੇ ਵਿੱਚ ਆ ਕੇ ਜਿੱਥੇ ਮੈਂ ਆਪਣਾ ਦਸ ਕੇਜੀ weight reduce ਕੀਤਾ, ਉਹਦੇ ਨਾਲ ਬਹੁਤ ਸਾਰੇ ਹੈਲਥ ਇਸ਼ੂਜ਼ ਕਵਰ ਕੀਤੇ, ਕਿਉਂਕਿ ਮੈਨੂੰ ਇਸ ਸਿਸਟਮ 'ਚ ਆਉਣ ਤੋਂ ਪਹਿਲਾਂ ਮਾਈਗ੍ਰੇਨ ਦੀ ਪ੍ਰੋਬਲਮ ਸੀ ਜੋ ਕਿ ਬਾਰਾਂ ਸਾਲ ਤੋਂ ਸੀ ਤੇ ਮੈਨੂੰ ਮਾਈਗ੍ਰੇਨ ਅਟੈਕ ਆਉਂਦੇ ਹੁੰਦੇ ਸੀ। ਅੱਠ ਅੱਠ ਘੰਟੇ ਜਿਹੜਾ ਮੇਰਾ ਸਿਰ ਦਰਦ ਹੁੰਦਾ ਸੀਗਾ, ਉਲਟੀਆਂ ਆਉਣ ਲੱਗ ਜਾਂਦੀਆਂ ਹੁੰਦੀਆਂ ਸੀ। ਪਰ ਇਸ ਸਿਸਟਮ ਵਿੱਚ ਆ ਕੇ ਜਿੱਥੇ ਮੈਂ ਅੱਛਾ ਨਿਊਟ੍ਰੀਸ਼ਨ ਲਿਆ, ਆਪਣੇ ਖਾਣੇ ਨੂੰ ਚੇਂਜ ਕੀਤਾ, ਉਹਦੇ ਨਾਲ ਜਿੱਥੇ ਮੇਰਾ weight reduce ਹੋਇਆ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਸੋਲਵ ਹੋਈਆਂ। ਕੋਲੇਸਟ੍ਰੋਲ ਦੀ ਪ੍ਰੋਬਲਮ ਸੀ, ਮੇਰੀ ਜਿਹੜੀ ਲੈਫਟ ਨੀ ਦੀ ਪ੍ਰੋਬਲਮ ਸੀ, ਮੇਰਾ ਲੈਫਟ ਨੀ ਬੈਂਡ ਨਹੀਂ ਸੀ ਹੁੰਦਾ, ਪੈਰਾਂ ਭਾਰ ਨਹੀਂ ਸੀ ਮੈਂ ਬੈਠ ਸਕਦੀ।
ਪਰ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਸਿਸਟਮ ਵਿੱਚ ਜੁੜੀ। ਮੈਂ ਆਪਣੇ ਸਪਾਂਸਰ ਦਾ ਸ਼ੁਕਰ ਕਰਦੀ ਹਾਂ ਕਿ ਮੈਨੂੰ ਰਮਨਦੀਪ ਮੈਮ, ਰਾਮ ਸਰ ਤੇ ਮੇਰੇ ਮੈਂਟੋਰ ਹਰਨੀਤ ਮੈਮ ਦੇ ਨਾਲ ਇੰਟਰੋਡਿਊਸ ਕਰਾਇਆ, ਕਿਉਂਕਿ ਹਰਨੀਤ ਮੈਮ ਬਹੁਤ ਛੋਟੀ ਏਜ ਦੇ ਨੇ, ਮੇਰੇ ਬੇਟੀਆਂ ਦੀ ਤਰ੍ਹਾਂ ਹੈ ਤੇ ਮੈਂ ਹਮੇਸ਼ਾ ਇਹਨਾਂ ਨੂੰ ਆਪਣੇ ਮੈਂਟੋਰ ਕਹਿੰਦੀ ਹਾਂ। ਇਸ ਲਈ ਕਹਿੰਦੀ ਹਾਂ ਕਿਉਂਕਿ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਆ ਤੇ ਮੈਂ ਇਹਨਾਂ ਦੇ ਕੋਲੋਂ ਸਿੱਖ ਕੇ ਅੱਗੇ ਜਿਹੜਾ ਸਿਖਾ ਰਹੀ ਹਾਂ, ਅੱਗੇ ਜਿਹੜੇ ਲੋਕਾਂ ਦੀ ਹੈਲਪ ਕਰ ਰਹੀ, ਕਿਉਂਕਿ ਮੈਂ ਆਪ ਸਹੀ ਹੋਈ। ਜੇ ਅਸੀਂ ਆਪ ਖੁਦ ਨਹੀਂ ਸਹੀ ਹੋ ਸਕਦੇ ਤਾਂ ਫਿਰ ਅਸੀਂ ਦੂਸਰਿਆਂ ਨੂੰ ਸਹੀ ਨਹੀਂ ਕਰ ਸਕਦੇ। ਇਹ ਸਿਸਟਮ ਸਾਨੂੰ ਇਹੀ ਸਿਖਾਉਂਦਾ ਕਿ ਪਹਿਲਾਂ ਆਪਣੇ ਆਪ ਤੇ ਖੁਦ ਤੇ ਵਰਕ ਕਰੋ ਤੇ ਮੈਂ ਖੁਦ ਤੇ ਵਰਕ ਕੀਤਾ। ਮੇਰੀ ਪੂਰੀ ਫੈਮਿਲੀ ਜਿਹੜੀ ਨਿਊਟ੍ਰੀਸ਼ਨ ਲਵਰ ਹੈ, ਸਾਰੇ ਨਿਊਟ੍ਰੀਸ਼ਨ ਲੈ ਰਹੇ ਨੇ ਤੇ ਬਹੁਤ ਹੀ ਖੁਸ਼ ਹੈ। ਅੱਜ ਜਿਹੜਾ ਇਸ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਮੈਂ ਫਸਟ ਟਾਈਮ ਇੱਥੇ ਜਿਹੜਾ ਤੀਆਂ ਨੂੰ ਸੈਲੀਬ੍ਰੇਟ ਕਰਨ ਆਈ ਹਾਂ। ਪਹਿਲੀਆਂ ਤੀਆਂ ਨੇ ਮੇਰੀਆਂ ਇੱਥੇ। ਤੀਆਂ ਜਿਹੜੀਆਂ ਪੰਜਾਬੀ ਸੱਭਿਆਚਾਰ ਦਾ ਇੱਕ ਅਹਿਮ ਜਿਹੜਾ ਤਿਉਹਾਰ ਆ, ਕਿਉਂਕਿ ਇਹ ਸਾਵਨ ਮਹੀਨੇ ਦੇ ਵਿੱਚ ਜਦੋਂ ਜਿਹੜੀਆਂ ਲੜਕੀਆਂ ਆ, ਪਹਿਲੇ ਸਮੇਂ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਸਾਵਨ ਮਹੀਨੇ ਵਿੱਚ ਕੁੜੀਆਂ ਆਪਣੇ ਸਹੁਰਿਆਂ ਤੋਂ ਪੇਕੇ ਆਉਂਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀਗਾ ਕਿ ਸੱਸ ਦੇ ਮੱਥੇ ਨਹੀਂ ਲੱਗਣਾ ਤੇ ਜਿਹੜਾ ਸਾਵਨ ਦਾ ਪੂਰਾ ਮਹੀਨਾ ਪੇਕਿਆਂ ਦੇ ਵਿੱਚ ਜਿਹੜਾ ਉਹ ਬਿਤਾਇਆ ਜਾਂਦਾ ਸੀ ਤੇ ਜਿੱਥੇ ਜਿਹੜੇ ਪੇਕਾ ਪਰਿਵਾਰ ਆ ਸੰਢੋਰਾ ਲੈ ਕੇ ਆਉਂਦੇ ਹੁੰਦੇ ਸੀ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਅਲੋਪ ਹੋ ਰਿਹਾ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਨੇ ਉਹ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਕਿ ਵਿਸਰ ਚੁੱਕਾ ਸੀ, ਉਸ ਨੂੰ ਨਵੀਨਤਾ ਦੇ ਕੇ, ਉਸ ਨੂੰ ਇੱਕ ਨਵਾਂ ਰੰਗ ਦੇ ਕੇ ਸਾਨੂੰ ਸਾਰਿਆਂ ਨੂੰ ਉਸ ਚੀਜ਼ ਨੂੰ ਯਾਦ ਕਰਵਾਇਆ ਤੇ ਅੱਜ ਅਸੀਂ ਬਾਹਰ ਬਹੁਤ ਇੰਜੋਏ ਕਰ ਰਹੇ ਹਾਂ। ਮੈਂ ਕਹਿੰਦੀ ਕਿ ਮਿਊਜ਼ਿਕ ਦੇ ਨਾਲ ਜਿਹੜੀਆਂ ਸਾਡੀਆਂ ਪੁਰਾਣੀਆਂ ਲੇਡੀਜ਼ ਨੇ ਉਹ ਇੰਨਾ ਖੁਸ਼ ਨਹੀਂ ਹੋ ਰਹੀਆਂ ਸੀ, ਆਪਣਾ ਅੱਜ ਉਹਨਾਂ ਦੇ ਅੰਦਰੋਂ ਜਜ਼ਬਾ ਨਿਕਲ ਰਿਹਾ ਆ, ਉਹ ਉਹਨਾਂ ਨੂੰ ਯਾਦਾਂ ਤਾਜ਼ੀਆਂ ਹੋ ਰਹੀਆਂ ਜੋ ਕਿ ਪਿੱਪਲਾਂ ਦੇ ਥੱਲੇ ਪੀਂਘਾਂ ਪਾ ਕੇ ਆਪਣੇ ਸਮੇਂ ਨੂੰ ਉਹ ਯਾਦ ਕਰ ਰਹੀਆਂ। ਤੇ ਸੱਚਮੁੱਚ ਹੀ thanks ਕਰਦੇ ਹਾਂ ਇਸ ਇੰਸਟੀਚਿਊਟ ਦਾ ਕਿ ਜਿੱਥੇ ਉਹ ਹਰ ਅਸੀਂ ਇਸ ਜਿਹੜੀ ਤਿਉਹਾਰ ਆ ਉਹ ਸੈਲੀਬ੍ਰੇਟ ਕਰੀਦਾ ਤੇ ਅੱਜ ਮੈਂ ਇੱਥੇ ਆ ਕੇ ਬਹੁਤ ਹੀ ਆਪਣੇ ਆਪ ਨੂੰ ਹੈਪੀਲੀ ਫੀਲ ਕਰਦੀ ਹਾਂ। ਤੇ ਮੈਂ ਸਾਰੇ।
ਜਿੱਥੇ ਸਿਹਤ ਦੇ ਨਾਲ ਨਾਲ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ। ਤੀਆਂ ਦਾ ਤਿਉਹਾਰ ਮੈਂ ਕੁਛ ਜਾਣਾਂਗਾ ਤੀਆਂ ਦੇ ਬਾਰੇ, ਜੇ ਮੈਨੂੰ ਕੋਈ ਦੱਸ ਦਿਓ, ਕੌਣ ਦੱਸ ਸਕਦਾ ਜੀ ਤੀਆਂ ਕਿਉਂ ਮਨਾਈਆਂ ਜਾਂਦੀਆਂ? ਥੋੜਾ ਜਿਹਾ ਜੇ ਕੋਈ ਦੱਸ ਸਕਦਾ। ਇੱਥੇ ਬਹੁਤ ਸਾਰੇ ਬਜ਼ੁਰਗ ਵੀ ਨਾਲ ਆ, ਬਜ਼ੁਰਗ ਤਾਂ ਨਹੀਂ ਮੈਂ ਕਹਾਂਗਾ ਕਿਉਂਕਿ ਅੱਜ ਸੱਜ ਧੱਜ ਕੇ ਆਏ ਹੋ। ਥੋੜਾ ਜਿਹਾ ਚਲੋ ਨਾਂ ਦੱਸਿਓ ਜੀ ਆਪਣਾ, ਪਹਿਲੇ ਨਾਂ ਦੱਸਿਓ
ਮੇਰਾ ਨਾਂ ਗੁਰਬਖਸ਼ ਕੌਰ ਆ, ਪਿੰਡ ਮੇਰਾ ਨਾਲਾ ਆ।
ਜੀ। ਜੀ
ਹਾਂਜੀ, ਇਹ ਤੀਆਂ ਹੁਣ ਪਹਿਲਾਂ ਤੋਂ ਮਨਾਉਂਦੇ ਆ, ਹੁਣ ਬਜ਼ੁਰਗਾਂ ਨੂੰ ਜ਼ਿਆਦਾ ਪਤਾ ਆ ਸਾਡਾ। ਤੇ ਇਹ ਜਿੱਦਾਂ ਹੁਣ ਤੀਆਂ ਦਾ ਤਿਉਹਾਰ ਆ, ਧੀਆਂ ਦਾ ਤਿਉਹਾਰ ਆ।
ਜੀ ਧੀਆਂ ਦਾ ਤਿਉਹਾਰ ਆ, ਧੀਆਂ ਦਾ ਜੀ ਜੀ,
ਹਾਂਜੀ, ਧੀਆਂ ਦਾ ਤਿਉਹਾਰ ਆ ਇਹ। ਇਹ ਸ਼ਗਨ ਹੁੰਦਾ ਆ, ਕਹਿੰਦੇ ਕੁੜੀਆਂ ਦਾ ਇਹ ਸ਼ਗਨ ਹੁੰਦਾ ਆ।
ਕੁੜੀਆਂ ਦਾ ਸ਼ਗਨ ਹੁੰਦਾ ਆ।
ਹਾਂਜੀ, ਅੱਗੇ ਹੁਣ ਬਾਹਲਾ ਨਹੀਂ ਮੈਨੂੰ ਪਤਾ।
ਅੱਛਾ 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 ਅੱਛਾ।
ਹਾਂਜੀ ਹਾਂਜੀ, ਸੰਧਾਰਾ ਵੀ ਲੈ ਕੇ ਉਹ ਜਿੱਦਾਂ ਮਤਲਬ ਹੁਣ ਸਾਡੇ ਜੱਟ ਜੱਟਾਂ ਦੇ ਕਹਿ ਦਿੰਦੇ ਹਥਿਆਰ ਲੈ ਕੇ ਸੰਧਾਰਾ ਕਹਿ ਦਿੰਦੇ ਆ, ਇਹ ਕੁੜੀਆਂ ਨੂੰ ਤੀਆਂ ਤੇ ਸੰਧਾਰਾ ਦਿੰਦੇ ਹੀ ਦਿੰਦੇ ਆ।
ਇੱਕ ਸੰਧਾਰਾ ਵੀ ਕਹਿੰਦੇ ਲੈ ਕੇ ਆ ਜਾਂਦੇ, ਇਹ ਕੀ ਹੁੰਦਾ, ਉਹਦੇ ਬਾਰੇ ਜਾਣਕਾਰੀ ਕੋਈ? ਤਿਉਹਾਰ ਹਾਂ ਜੀ। ਕੁਛ ਲੱਗਦਾ ਨਹੀਂ ਕੋਈ ਆਪਾਂ ਵਿਰਸੇ ਨੂੰ, ਆਪਣੇ ਪੰਜਾਬੀ ਵਿਰਸੇ ਨੂੰ ਭੁੱਲਦੇ ਜਾਂਦੇ ਆ?
ਹਾਂਜੀ, ਭੁੱਲ ਹੀ ਗਏ, ਭੁੱਲ ਹੀ ਗਏ, ਭੁੱਲ ਹੀ ਗਏ ਆ।
ਭੁੱਲ ਹੀ ਗਏ, ਭੁੱਲ ਹੀ ਗਏ ਆ। ਪਰ ਜੇ ਨਹੀਂ ਭੁੱਲਿਆ ਤੇ R K Pannu, R K Pannu nutrition centre ਜਿਹੜਾ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਆ, ਉੱਥੇ ਪਹੁੰਚੇ ਸੀ, ਜਿੱਥੇ ਕਿ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ। ਤੀਆਂ ਦੇ ਤਿਉਹਾਰ ਦੇ ਨਾਲ ਨਾਲ ਅਸੀਂ ਬਹੁਤ ਸਾਰੀਆਂ ਮੁਟਿਆਰਾਂ ਜਿਹੜੀਆਂ ਦੇਖੀਆਂ ਜਿਨ੍ਹਾਂ ਦੇ Weight ਜਿਹੜੇ ਇੱਥੇ ਆ ਕੇ ਤੀਹ ਤੀਹ ਚਾਲੀ ਚਾਲੀ ਕਿਲੋ ਤੱਕ ਘਟ ਚੁੱਕੇ ਸੀ, ਕਈ ਬਿਮਾਰੀਆਂ ਉਹਨਾਂ ਦੀਆਂ ਨਾਲ ਨਾਲ ਦੂਰ ਦੂਰ ਹੋ ਚੁੱਕੀਆਂ ਸੀ। ਇੱਥੇ ਦੇ ਓਨਰ ਸਾਡੇ ਨਾਲ ਮੌਜੂਦ ਨੇ, ਮੈਂ ਥੋੜੀ ਜਿਹੀ ਗੱਲਬਾਤ ਕਰਾਂਗਾ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ ਏਕਤਾ ਲਹਿਰ ਨਿਊਜ਼ ਤੇ।
ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome ਆ ਜੀ ਏਕਤਾ ਲਹਿਰ ਵਾਲਿਆਂ, ਤੁਸੀਂ ਸਾਡੇ ਆ ਕੇ ਚਾਰ ਚੰਨ ਲਾ ਦਿੱਤੇ। ਸਾਡਾ ਤੀਆਂ ਦਾ ਤਿਉਹਾਰ ਜਿਹੜਾ ਚੱਲ ਰਿਹਾ ਸੀ ਉਹ ਬਹੁਤ ਹੀ ਸ਼ਾਨਦਾਰ ਚੱਲ ਰਿਹਾ ਆ, ਔਰ ਤੁਸੀਂ ਆ ਕੇ ਤਾਂ ਬਹੁਤ ਹੋਰ ਚਾਰ ਹੋਰ ਵੀ ਚਾਰ ਚੰਨ ਲਾ ਦਿੱਤੇ ਆ ਜੀ।
ਸਰ, ਇੱਕ ਲੋਕੇਸ਼ਨ ਜਾਣਨਾ ਚਾਹਾਂਗੇ ਸਭ ਤੋਂ ਪਹਿਲੇ, ਇੱਥੇ ਲੋਕੇਸ਼ਨ ਕਿਹੜੀ ਜੀ?
ਹਾਂਜੀ, ਲੋਕੇਸ਼ਨ ਹੈਗੀ ਆ ਜੀ ਨਕੋਦਰ ਬੱਸ ਸਟੈਂਡ ਦੇ ਨਾਲ ਹੀ, ਸਿਵਲ ਹਸਪਤਾਲ ਰੋਡ, ਸਿੰਘ ਸਭਾ ਗੁਰਦੁਆਰੇ ਦੇ ਨਾਲ ਆਪਣਾ ਹੈਗਾ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ।
ਜੀ ਸਰ, ਕੀ ਕੀ ਇੱਥੇ ਮ- ਸਿਖਾਇਆ ਜਾਂਦਾ ਜਾਂ ਕੀ ਕੀ ਕਰਾਇਆ ਜਾਂਦਾ, ਕੀ ਕੁਛ ਕਰਾਇਆ ਜਾਂਦਾ?
ਹਾਂਜੀ, ਇੱਥੇ ਆਪਾਂ ਹੈਲਥ ਦੇ ਉੱਤੇ ਸਾਰੀ ਅਵੇਅਰਨੈਸ ਕਰਦੇ ਹਾਂ ਲੋਕਾਂ ਨੂੰ, ਜਿਹੜੀਆਂ ਅੱਜ ਕੱਲ੍ਹ ਪ੍ਰੋਬਲਮਾਂ ਆ ਰਹੀਆਂ ਆ, ਬਹੁਤ ਸਾਰਾ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰਦੇ ਹਾਂ, ਔਨਲਾਈਨ ਕਲਾਸ ਦਿੰਦੇ ਹਾਂ ਆਪਾਂ, ਜਿਹੜੀ ਘਰ ਵਿੱਚ ਬੈਠ ਕੇ ਉਹ ਆਪਣੀ ਨੌਲੇਜ ਲੈ ਸਕਦੇ ਆ ਔਰ ਆਪਣਾ ਡਾਈਟ ਪਲਾਨ ਬਣਵਾ ਕੇ ਆਪਣੀ ਡਾਈਟ ਨੂੰ ਸੈੱਟ ਕਰਕੇ ਆਪਣੀ ਲਾਈਫ ਨੂੰ ਬਹੁਤ ਬੈਟਰ ਕਰ ਸਕਦੇ ਆ। ਜਿਵੇਂ ਤੁਸੀਂ ਇੱਥੇ ਆ ਕੇ ਲੋਕਾਂ ਦੇ ਰਿਜ਼ਲਟ ਲਏ ਹੀ ਆ ਸਾਰਿਆਂ ਦੇ, ਸਾਰੇ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ। ਇੱਥੇ ਇੱਕ ਵਾਰੀ ਜ਼ਰੂਰ ਆਪਣਾ ਵਿਜ਼ਿਟ ਕਰਕੇ ਆਪਣਾ ਆਪਣੀ ਸਿਹਤ ਬਾਰੇ ਜਾਣਕਾਰੀ ਜ਼ਰੂਰ ਲੈਣ।
ਸਰ, ਕਿੰਨੇ ਕੁ ਇੱਥੇ ਵਿਜ਼ਿਟ ਕਰ ਚੁੱਕੇ, ਕਿੰਨੇ ਕੁ ਅੱਜ ਤੱਕ ਆ ਕੇ ਆਪਣਾ weight loss ਕਰ ਚੁੱਕੇ, ਆਈਡੀਆ ਹੀ ਪੁੱਛਾਂਗਾ ਮੈਂ ਤੁਹਾਨੂੰ।
ਹਾਂਜੀ, ਸਾਨੂੰ ਨਕੋਦਰ ਦੇ ਵਿੱਚ ਚਾਰ ਸਾਲ ਹੋ ਗਏ ਆ। ਚੌਂ ਸਾਲਾਂ ਦੇ ਵਿੱਚ ਇੱਥੇ ਹਜ਼ਾਰਾਂ ਹੀ ਲੋਕ ਆ ਕੇ ਆਪਣੀ ਲਾਈਫ ਨੂੰ ਜਿਹੜੇ ਆ ਬੈਟਰ ਕਰ ਚੁੱਕੇ ਆ ਔਰ ਬਹੁਤ ਲ- ਵਧੀਆ ਲਾਈਫ ਨੂੰ ਇੰਜੋਏ ਕਰਦੇ। ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਪ੍ਰੋਗਰਾਮ ਕਰਦੇ ਰਹਿੰਦੇ ਆ। ਉਹਨਾਂ ਪ੍ਰੋਗਰਾਮਾਂ ਵਿੱਚ ਵੀ ਹਜ਼ਾਰਾਂ ਲੋਕ ਆਉਂਦੇ ਆ ਜਦੋਂ ਆਪਾਂ ਇਹਨਾਂ ਨੂੰ ਸੁਣਦੇ ਆ, ਦੇਖਦੇ ਆ ਜੀ।
ਕੋਈ ਸਰ ਮੈਡੀਸਨ ਵੀ ਇਹਦੀ ਦਿੰਦੇ ਹੋ ਤੁਸੀਂ?
ਨਹੀਂ, ਮੈਡੀਸਨ ਨਹੀਂ, ਮੈਡੀਸਨ ਤੇ ਪਹਿਲਾਂ ਖਾ ਹੀ ਲੈ ਲੋਕ, ਸਿਰਫ ਆਪਾਂ ਉਹਨਾਂ ਨੂੰ ਖਾਣਾ ਛਡਾਉਂਦੇ ਆ।
ਜੀ, ਛਡਾਉਂਦੇ ਆ ਜਾਣੀ ਮੈਂ।
ਛਡਾਉਣ ਦਾ ਕਾਰਨ ਇਹ ਹੈ ਵੀ ਉਹਨਾਂ ਨੂੰ ਵਧੀਆ ਖਾਣੇ ਪੀਣੇ ਨਾਲ ਜੋੜਦੇ ਆ। ਜਦੋਂ ਆਪਣਾ ਵਧੀਆ ਖਾਣੇ ਨੂੰ ਲੈਂਦੇ ਆ, ਆਪਣੇ ਆਪ ਨੂੰ ਉਹ ਚੇਂਜ ਕਰਦੇ ਆ।
ਸਰ, ਇੱਥੇ ਦਾ ਕੁਛ ਆਪਣਾ ਕੰਟੈਕਟ ਨੰਬਰ ਦੱਸ ਦਿਓ ਸਾਡੇ ਚੈਨਲ ਤੇ।
ਹਾਂਜੀ, ਕੰਟੈਕਟ ਨੰਬਰ ਹੈਗਾ ਹੈ ਅਠਾਨਵੇਂ ਇੱਕ ਸੌ ਚੁਤਾਲੀ ਅਠੱਤਰ ਸੱਤ ਸੌ ਉੱਨੀ, ਅਠਾਨਵੇਂ ਇੱਕ ਸੌ ਚੁਤਾਲੀ ਅਠੱਤਰ ਸੱਤ ਸੌ ਉੱਨੀ। ਦੂਸਰਾ ਕੰਟੈਕਟ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਤਾਲੀ ਅਠੱਤਰ ਸੱਤ ਸੌ ਉੱਨੀ।
ਕੀ ਮੈਸੇਜ ਸਾਡੇ ਚੈਨਲ ਦੇ ਥਰੂ ਦੇਣਾ ਚਾਹੋਗੇ ਤੁਸੀਂ?
ਤੁਹਾਡੇ ਚੈਨਲ ਥਰੂ ਇਹੀ ਮੈਸੇਜ ਦੇਣਾ ਚਾਹੁੰਦੇ, ਤੁਸੀਂ ਅੱਗੇ ਵੀ ਸਾਡੇ ਆਫਿਸ ਵਿੱਚ ਆ ਕੇ ਵਿਜ਼ਿਟ ਕਰਦੇ ਹੋ ਹਰ ਹਰ ਸਾਲ ਦੀ ਤਰ੍ਹਾਂ। ਮੈਸੇਜ ਇਹ ਹੈ ਵੀ ਲੋਕਾਂ ਨੂੰ ਇੱਕ ਵਾਰੀ ਆਪਣੀ ਸਿਹਤ ਬਾਰੇ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਆ। ਆਪਾਂ ਹਰ ਇੱਕ ਚੀਜ਼ ਦੂਸਰਿਆਂ ਵਾਸਤੇ ਸੋਚਦੇ ਰਹਿੰਦੇ, ਪਰ ਆਪਣੀ ਸਿਹਤ ਬਾਰੇ ਕਦੇ ਵੀ ਨਹੀਂ ਸੋਚਦੇ। ਇੱਕ ਵਾਰੀ ਆਪਣੇ ਲਈ ਜ਼ਰੂਰ ਟਾਈਮ ਕੱਢ ਕੇ ਇੱਥੇ ਵਿਜ਼ਿਟ ਕਰਕੇ ਆਪਣੀ ਨੌਲੇਜ ਲੈਣ ਆਪਣੀ ਸਿਹਤ ਬਾਰੇ, ਉਹ ਆਪਣੇ ਆਪ ਨੂੰ ਕਿੱਦਾਂ ਫਿੱਟ ਰੱਖ ਸਕਦੇ ਆ, ਉਹ ਆਪਾਂ ਉਹਨਾਂ ਨੂੰ ਜ਼ਰੂਰ ਦੱਸਾਂਗੇ।
ਸਰ, ਇੱਕ ਨਾਲ ਨਾਲ ਤੁਸੀਂ ਬੂਟਿਆਂ ਦਾ ਲੰਗਰ ਵੀ ਲਾਇਆ ਜੀ।
ਹਾਂਜੀ, ਉਹ ਵੀ ਦੇਖੋ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਆ, ਉਹ ਪਰਮਾਤਮਾ ਦੀ ਕਿਰਪਾ ਕਿ ਗਰਮੀ ਬਹੁਤ ਵੱਧ ਰਹੀ ਆ, ਬਾਹਰ ਜਿਹੜਾ ਵਾਤਾਵਰਨ ਬਹੁਤ ਖਰਾਬ ਹੋ ਰਿਹਾ, ਉਹ ਵੀ ਚਲੋ ਆਪਾਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਆ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਨੂੰ ਬਹੁਤ ਵੱਡੇ ਅੱਗੇ ਲੈ ਕੇ ਜਾਵਾਂ। ਇੱਕ ਮੈਸੇਜ ਹੀ ਹੈਗਾ ਵੀ ਵੱਧ ਤੋਂ ਵੱਧ ਲੋਕ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ ਬੂਟਿਆਂ ਨੂੰ ਲਾਉਣ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਤੋ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ, ਬੱਸ ਸਟੈਂਡ ਦੇ ਵਿੱਚ ਬਿਲਕੁਲ ਨਜ਼ਦੀਕ ਆ, ਉੱਥੇ ਪਹੁੰਚੇ ਸੀ, ਜਿੱਥੇ ਇੱਕ ਪੰਜਾਬ ਦਾ ਵਿਰਸਾ ਲੋਕ ਭੁੱਲਦੇ ਜਾਂਦੇ ਨੇ। ਤੀਆਂ ਦਾ ਤਿਉਹਾਰ ਹਰ ਸਾਲ ਇੱਥੇ ਮਨਾਇਆ ਜਾਂਦਾ। ਅੱਜ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ। ਤੀਆਂ ਦੇ ਤਿਉਹਾਰ ਦੇ ਨਾਲ ਨਾਲ ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ ਆ, ਜਿਹੜੇ ਕੋਈ ਜਲੰਧਰ ਤੋਂ ਜਾਂ ਪਿੰਡਾਂ ਤੋਂ ਆਏ ਸੀ, ਜਿਨ੍ਹਾਂ ਨੇ ਆਪਣਾ weight ਬਹੁਤ ਜ਼ਿਆਦਾ ਘਟਾ ਕੇ ਤੇ ਆਪਣੀਆਂ ਬਿਮਾਰੀਆਂ ਬਹੁਤ ਸਾਰੀਆਂ ਠੀਕ ਕੀਤੀਆਂ ਤੇ ਉਹ ਹੁਣ ਅੱਜ ਦੀ ਡੇਟ 'ਚ ਦਵਾਈ ਵੀ ਨਹੀਂ ਲੈ ਰਹੇ। ਤੋ ਸਾਡੀ ਵੀ ਰਿਕੁਐਸਟ ਹੈ, ਇੱਕ ਵਾਰੀ ਇਹਨਾਂ ਤੇ ਇੱਥੇ ਜ਼ਰੂਰ ਵਿਜ਼ਿਟ ਕਰੋ। ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ, ਗੁਰਦੁਆਰੇ ਦੇ ਬਿਲਕੁਲ ਨਜ਼ਦੀਕ, ਬੱਸ ਸਟੈਂਡ ਦੇ ਕੋਲ, ਨਕੋਦਰ ਜ਼ਰੂਰ ਪਹੁੰਚੋ ਜੀ।